ਸਤਿ ਸ਼੍ਰੀ ਅਕਾਲ, ਮੈਂ ਹਾਂ ਹਰਪ੍ਰੀਤ ਕੌਰ ਤੇ ਅਜੀਤ ਵੈਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅਕਸਰ ਕਿਹਾ ਜਾਂਦਾ ਹੈ ਕਿ ਵਿਆਹ ਮੋਤੀਚੂਰ ਦਾ ਇੱਕ ਇਹੋ ਜਿਹਾ ਲੱਡੂ ਹੈ ਜਿਹੜਾ ਖਾਂਦਾ ਉਹ ਵੀ ਪਛਤਾਉਂਦਾ ਹੈ ਤੇ ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ ਹੈ। ਫਿਰ ਖਾ ਕੇ ਪਛਤਾਣਾ ਜ਼ਿਆਦਾ ਵਧੀਆ ਹੈ, ਇਹਦੇ ਤੋਂ ਚੰਗਾ ਕਿ ਤੁਸੀਂ ਲਲਚਾਉਂਦੇ ਰਹੋ। ਨਹੀਂ, ਮੈਂ ਤੁਹਾਨੂੰ ਕੋਈ ਉਪਦੇਸ਼ ਨਹੀਂ ਦੇ ਰਹੀ ਤੇ ਨਾ ਹੀ ਮੈਂ ਕੋਈ ਮੈਰਿਜ ਬਿਊਰੋ ਖੋਲਣ ਜਾ ਰਹੀ ਹਾਂ। ਮੈਂ ਅੱਜ ਤੁਹਾਡੀ ਮੁਲਾਕਾਤ ਉਹਨਾਂ ਨਾਲ ਕਰਵਾਉਣ ਜਾ ਰਹੀ ਹਾਂ ਜਿਹੜੇ ਅਠਾਈ ਤਰੀਕ ਨੂੰ ਬਰਾਤਾਂ ਲੈ ਕੇ ਚੱਲੇ ਨੇ ਤੇ ਅੱਜ ਤੁਹਾਨੂੰ ਸੱਦਾ ਪੱਤਰ ਦੇਣ ਆਏ ਨੇ। ਆਓ ਫਿਰ ਉਹਨਾਂ ਨਾਲ ਮੁਲਾਕਾਤ ਕਰਦੇ ਹਾਂ ਤੇ ਉਹਨਾਂ ਤੋਂ ਇਨਵੀਟੇਸ਼ਨ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ,
ਸਤਿ ਸ੍ਰੀ
ਸਤਿ
ਸਤਿ
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਅਕਾਲ ਜੀ, ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅਜੀਤ ਸਟੂਡੀਓ ਦੇ ਵਿੱਚ।
Thank you
Thank you.
Thank you ਜੀ, ਮਿਹਰਬਾਨੀ ਜੀ।
ਜੀ, thank you so much, thank you ਜੀ।
ਅਹ ਸ਼ਿਤਿਜ ਜੀ, ਸਭ ਤੋਂ ਪਹਿਲੇ ਤੁਸੀਂ ਸਾਨੂੰ ਇਹ ਦੱਸੋ ਕਿ ਤੁਸੀਂ ਫਿਲਮ ਬਣਾਈ ਵੇਖ ਬਰਾਤਾਂ ਚੱਲੀਆਂ, ਇਹਦਾ ਕਨਸੈਪਟ ਬਿਲਕੁਲ ਹੀ ਯੂਨੀਕ ਹੈ।
ਹਾਂਜੀ
ਹੁਣ ਤੱਕ ਇਹੋ ਜਿਹਾ ਮਤਲਬ ਸਾਡੀਆਂ ਰੂੜੀਵਾਦੀ ਸਾਡੇ ਸਿਧਾਂਤ, ਅੰਧ ਵਿਸ਼ਵਾਸ ਚੱਲਦੇ ਤਾਂ ਬੜੀ ਦੇਰ ਤੋਂ ਆ ਰਹੇ ਨੇ, ਪਰ ਇਸ ਕਨਸੈਪਟ ਨੂੰ ਲੈ ਕੇ ਹਜੇ ਤੱਕ ਫਿਲਮ ਕਿਸੇ ਨੇ ਨਹੀਂ ਬਣਾਈ ਸੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੀ ਸੋਚ ਕੇ, ਤੁਹਾਡੇ ਦਿਮਾਗ ਵਿੱਚ ਕੀ ਆਇਆ ਕਿ ਤੁਸੀਂ ਇਸ ਕਨਸੈਪਟ ਨੂੰ ਚੁਣਿਆ?
ਅ ਹਿੰਦੀ ਫਿਲਮ ਸੀਗੀ ਓ ਮਾਈ ਗੋਡ, ਕੁਛ ਨਾ ਕੁਛ ਉੱਥੋਂ ਇੰਸਪੀਰੇਸ਼ਨ ਜ਼ਰੂਰ ਸੀਗੀ ਕਿ ਜਿਵੇਂ ਲੋਕੀ ਵਹਿਮਾਂ ਭਰਮਾਂ 'ਚ ਬਹੁਤ ਜ਼ਿਆਦਾ ਪਏ ਹੁੰਦੇ ਨੇ, ਵੀ ਇੱਕ ਮੈਸੇਜ ਤਾਂ ਆਪਾਂ ਬਿਲਕੁਲ ਛੋਟਾ ਜਿਹਾ ਦਿੱਤਾ, ਲੇਕਿਨ ਆਈਡੀਆ ਇੱਕ ਉੱਥੋਂ ਆਇਆ ਸੀਗਾ ਆਹ ਕੁੰਡਲੀਆਂ ਮਿਲਾਉਣੀਆਂ, ਵਹਿਮਾਂ ਭਰਮਾਂ 'ਚ ਪੈਣ ਦਾ।
ਜੀ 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 ਜੀ
ਉਹਨੂੰ ਅਸੀਂ ਫਿਰ ਕਾਮੇਡੀ ਦਾ ਇੱਕ ਰੂਪ ਦੇ ਕੇ ਇੱਕ ਕੰਪਲੀਟ ਫਿਲਮ ਦਾ ਸਟੋਰੀ ਬਣਾ ਕੇ ਉਹ ਪੇਸ਼ ਕੀਤੀ ਹੈ।
ਜੀ
ਬਾਕੀ ਮੈਸੇਜ ਆਹੀ ਹੈ ਕਿ ਵਹਿਮਾਂ ਭਰਮਾਂ 'ਚ ਨਹੀਂ ਪੈਣਾ ਚਾਹੀਦਾ, ਬਟ ਜਿਹੜਾ ਜਿਹੜੀ ਸਾਡੀ ਜ਼ਿਆਦਾ ਕੰਸੰਟਰੇਸ਼ਨ ਸੀ ਉਹ ਸੀਗੀ ਐਂਟਰਟੇਨਮੈਂਟ ਵੱਲ, ਕਿਉਂਕਿ ਹਜੇ ਮੈਨੂੰ ਨਹੀਂ ਲੱਗਦਾ ਸੀ ਹਜੇ ਇੰਨੇ ਮੈਚੁਰ ਹੋ ਗਏ ਅਸੀਂ ਮੈਸੇਜ ਦੇਣ ਲੱਗ ਜਾਈਏ ਲੋਕਾਂ ਨੂੰ, ਹੈ ਨਾ।
ਜੀ ਜੀ ਜੀ
ਅਤੇ ਐਂਟਰਟੇਨਮੈਂਟ ਦਾ ਇੱਕ ਸਾਧਨ ਹੈ ਸਿਨੇਮਾ ਇੱਕ।
ਜੀ। ਅਹ ਪੀਨੂ ਜੀ, ਤੁਸੀਂ ਦੱਸੋ ਕਿ ਤੁਸੀਂ ਇਸ ਫਿਲਮ ਦੇ ਵਿੱਚ ਸਿਹਰਾ ਤਾਂ ਤੁਹਾਡੇ ਸਿਰ ਹੀ ਵੱਜਿਆ ਹਨਾ, ਲੋਕੀ ਕਹਿੰਦੇ ਆ ਅਸੀਂ ਸਾਡੇ ਕੋਲ ਤਾਂ ਇੱਕੋ ਹੀ ਨਹੀਂ ਸਾਂਭੀ ਜਾਂਦੀ ਤੇ ਤੁਸੀਂ ਤੇ ਦੋ ਦੋ ਸਾਂਭਣ ਦੀ ਤਿਆਰੀ 'ਚ, ਤੇ ਤੁਸੀਂ ਕਿੱਦਾਂ ਦਾ ਮਹਿਸੂਸ ਕਰਦੇ ਹੋ ਇਸ ਫਿਲਮ ਦਾ ਇੱਕ ਹਿੱਸਾ ਬਣ ਕੇ?
ਜੀ। ਨਹੀਂ, ਮੈਂ ਆਹ ਜਿਹੜੀ ਫਿਲਮ ਹੈ ਜੀ ਵੇਖ ਬਰਾਤਾਂ ਚੱਲੀਆਂ, ਜਦੋਂ ਅਸੀਂ ਕੰਸੈਪਟ ਸੁਣਿਆ ਸੀਗਾ ਉਦੋਂ ਅਸੀਂ ਸਾਰੇ ਭਰਾ ਇਕੱਠੇ ਬੈਠੇ, ਅਮਰਿੰਦਰ ਗਿੱਲ, ਕਾਰਜ ਵੀਰਾ, ਆਪਣਾ ਸਿਤਿਸ਼ ਚੌਧਰੀ ਜੀ, ਨਰੇਸ਼ ਕਥੂਰੀਆ ਜੀ, ਤਾਂ ਇਹਨਾਂ ਨੇ ਸਕ੍ਰਿਪਟ ਨਰੇਟ ਕੀਤੀ ਜੀ ਆਪਣੇ ਸਿਤਿਸ਼ ਚੌਧਰੀ ਜੀ ਨੇ, ਤਾਂ ਬਾ ਕਮਾਲ ਉਦੋਂ ਹੀ ਲੱਗਿਆ this is a film, ਇਹ ਕਰਨੀ ਚਾਹੀਦੀ ਹੈ।
ਜੀ ਜੀ
ਤੇ ਮੈਂ ਪ੍ਰਾਊਡ ਫੀਲ ਕਰਦਾ ਇਸ ਫਿਲਮ ਦਾ ਪਾਰਟ ਬਣ ਕੇ। ਬਹੁਤ ਹੀ ਡਿਫਰੈਂਟ ਫਿਲਮ ਹੈ ਜੀ। ਤੇ ਇੱਕ ਸਾਲ ਬਾਅਦ ਮੇਰੀ ਮੂਵੀ ਆਉਣ ਲੱਗੀ ਹੈ ਜੀ। ਪਿਛਲੇ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਉਨੱਤੀ ਜੁਲਾਈ ਨੂੰ ਮੇਰੀ ਮੂਵੀ ਆਈ ਸੀ ਬੰਬੂ ਘਾਟ, ਸਾਰਿਆਂ ਨੇ ਬਹੁਤ ਸਰਾਹੀ ਸੀ, ਬਹੁਤ ਵਧੀਆ ਮੂਵੀ ਲੱਗੀ ਸੀ।
ਜੀ
ਤਾਂ ਇਸ ਗੱਲ ਦੀ ਗਰੰਟੀ ਹੈ ਇਹ ਮੂਵੀ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਸਾਰੇ ਜਾਣੇ ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਤੁਸੀਂ ਇਸ ਮੂਵੀ ਨੂੰ ਇੰਜੋਏ ਕਰ ਸਕਦੇ ਹੋ। ਇਸ ਫੈਮਿਲੀ ਮੂਵੀ, ਫੈਮਿਲੀ ਡਰਾਮਾ, ਜਿਹੜਾ ਕੁਛ ਆਪਣੇ ਆਮ ਘਰਾਂ ਤੁਸੀਂ ਰਿਲੇਟ ਕਰੋਗੇ, ਹਰੇਕ ਕਰੈਕਟਰ ਨਾਲ ਰਿਲੇਟ ਕਰੋਗੇ, ਤੁਹਾਨੂੰ ਐਂ ਲੱਗੂ ਵੀ ਹਾਂ ਸਾਡੇ ਵਿਚਲੀ ਗੱਲ ਹੈ, ਸਾਡੀ ਆਪਦੀ ਗੱਲ ਹੈ।
ਜੀ ਜੀ।
ਕਵਿਤਾ ਜੀ, ਤੁਸੀਂ ਫਿਲਮ 'ਚ ਡੈਬਿਊ ਕਰਨ ਜਾ ਰਹੇ ਹੋ ਪੰਜਾਬੀ ਫਿਲਮ ਦੇ ਵਿੱਚ। ਹੁਣ ਤੱਕ ਤੁਸੀਂ ਹਿੰਦੀ ਸੀਰੀਅਲਸ ਵੀ ਕਰਦੇ ਰਹੇ ਹੋ ਤੇ ਹੁਣ ਇੱਕਦਮ ਪੰਜਾਬੀ ਦੇ ਵਿੱਚ, ਤੇ ਫਿਰ ਉਹਦੇ ਵਿੱਚ ਵੀ ਨਾਲ ਹਰਿਆਣਵੀ ਟੱਚ, ਦੋ ਦੋ ਲੈਂਗੁਏਜ ਨੂੰ ਇਕੱਠਾ ਸੰਭਾਲਣਾ ਤੁਹਾਨੂੰ ਔਖਾ ਲੱਗਿਆ ਜਾਂ ਤੁਸੀਂ ਉਹਨੂੰ ਮੈਨੇਜ ਕਰ ਸਕੇ?
ਮੈਨੂੰ ਬੜਾ ਮਜ਼ਾ आया और मेरी भाषा जो है ना, अब हिंदी, हरियाणवी, पंजाबी तीनों दी मिक्सचर हो गई है, बड़ी अच्छी डिश बन गई है तीनों नु मिला के।
ਜੀ, ਮਿਕਸਚਰ ਹੋ ਗਈ ਹੈ। ਜੀ
और नहीं, बहुत अच्छा ये एक्सपीरियंस रहा, मैंने बहुत कुछ सीखा इस फिल्म से। और जैसे कि बीनू ने कहा कि जब ये कहानी क्षितिज जी ने सुनाई, सेम चीज़ मेरे साथ हुई थी कि एफ I R के बाद मैं कई सारी चीज़ें कर रही थी टीवी पे, कुछ रियलिटी शो, कोई सीरियल, रेडियो पे भी एक शो मैं कर रही थी जो टीवी पे भी आ रहा था, आ, लेकिन कुछ मज़ा नहीं आ रहा था।
ਜੀ ਜੀ ਜੀ
और भी एक आध और मराठी फिल्में ऑफ़र हो रही थी, कुछ ये नहीं लग रहा था, ऐसा लग रहा था कि क्या करूं एफ I R के टक्कर का। और उन दिनों में आ, मुझे क्षितिज जी का फ़ोन आया और इन्होंने मुझे आकर ये कहानी सुनाई।
ਜੀ।
सीरियसली आप मानेंगे नहीं, आपको लगेगा कि ये फिल्म रिलीज़ हो रही है इसलिए मैं ऐसा कह रही हूँ, लेकिन ये फैक्ट है कि
ਨਹੀਂ ਨਹੀਂ, ਅਸੀਂ ਟ੍ਰੇਲਰ ਅਸੀਂ ਟ੍ਰੇਲਰ ਦੇਖਿਆ, ਸਾਨੂੰ ਬਹੁਤ ਐਂਟਰਟੇਨਿੰਗ ਲੱਗਿਆ।
एग्जैक्टली ट्रेलर देख के आप अंदाज लगा सकते हो कि ना सिर्फ ये कॉमेडी है, मतलब ये कहानी देख के मुझे लगा था कि इस कहानी का तो मैंने हिस्सा बनना ही बनना है।
ਜੀ ਬਿਲਕੁਲ, ਹਾਂਜੀ ਜੀ
चैलेंज हमारे लिए ये था, मेरे लिए पर्टिकुलरली, क्योंकि इमेज चंद्रमुखी चौटाला की बड़ी स्ट्रांग है।
ਜੀ
मैं जहाँ जाती हूँ लोग बोलते हैं मैडम वर्दी वर्दी वर्दी, तो लोग चंद्रमुखी चौटाला हीरो थी। तो जब मुझे पता लगा कि ये भी एक हरियाणवी कैरेक्टर है और क्षितिज जी ने और मैंने डिस्कस किया, मैं बार बार इवन शूटिंग पे इनके साथ, मैं हम इनको हैरी जी कहते हैं, तो मैंने कहा हैरी जी क्या हम करें कि बिल्कुल चंद्रमुखी को लोग भूल जाएं और सरला सबके दिल में अपना अपनी जगह बनाए।
ਜੀ, ਜਗ੍ਹਾ ਬਣਾ ਲੈ,
तो मुझे ऐसा लगता है कि अब तब तो करते हुए इतनी आसानी से हो गया सब, क्योंकि टीम वर्क होता है हर चीज़ में। ये मानती हूँ कि एक एक्टर भी उतना ही अच्छा है जितना उसका को एक्टर।
ਬਿਲਕੁਲ।
तो बीनू वाज रियली अमेजिंग, बहुत सीखा मैंने इनसे।
ਅਰੇ thank
Harry जी को एग्जैक्टली पता था कि उनको फिल्म में क्या शॉट लेना है, क्या करना है। He knew his job really well.
ਜੀ
आप अगर फिल्म भी देखें तो ये इतनी ग्रैंड लगती है, इन्होंने जो शॉट्स भी लिए हैं, जिस तरह से इन्होंने लोकेशंस एक्सप्लॉइट किए हैं, फिल्म मेकिंग जिसको कहते हैं वो इस फिल्म में नज़र आएगी।
ਜੀ,
और सरला चंद्रमुखी से ज़्यादा प्यारी और एक वुमन एम्पावरमेंट की जहां हम बात करते हैं, या
ਮਿਸਾਲ ਹੈ ਜੀ, ਇੱਕ ਮਿਸਾਲ ਹੈ। ਬੀਨੂ ਜੀ, ਤੁਸੀਂ ਦੱਸੋ ਕਿ ਇੱਕ ਡੌਗੀ ਦੇ ਨਾਲ ਉਸ ਟਾਈਮ 'ਚ ਜਿਹੜਾ ਉਹ ਮੈਰਿਜ ਦਾ ਉਹ ਸਾਰਾ ਫਿਲਮ ਆਇਆ ਗਿਆ, ਉਹਦੇ ਵਿੱਚ ਤੁਸੀਂ ਕਿੰਨਾ ਕੁ ਐਂਟਰਟੇਨ ਕੀਤਾ ਆਪਣੇ ਆਪ ਨੂੰ ਤੇ ਕਿੰਨਾ ਕੁ ਤੁਹਾਨੂੰ ਉਹ ਔਖਾ ਲੱਗਿਆ?
ਜੀ। ਨਹੀਂ, actually part of this movie, ਤੁਸੀਂ ਸਾਰਾ ਕੁਝ ਨਾ ਮੂਵੀ ਨੂੰ ਦੇਖ ਕੇ ਚੱਲਦੇ ਹੋ ਆਪਦੇ ਆਪ। ਇੱਕ ਮੂਵੀ ਦਾ ਪਾਰਟ ਹੋਣਾ ਉਹ ਤੁਹਾਡਾ ਕੰਮ ਆ ਗਿਆ ਹਨਾ, ਤੇ ਮੈਨੂੰ ਆਉਂਦਾ ਹੀ ਇਹ ਕੰਮ ਐਕਟਿੰਗ ਵਾਲੀ ਸਾਈਡ ਤੇ, ਤਾਂ ਉਹ ਦੁਖੀ ਹੋਣਾ ਤਾਂ ਇੱਕ ਸਾਈਡ ਤੇ ਹੈ ਹੀ ਨਹੀਂ ਹੈ ਨਾ। ਤਾਂ ਬਹੁਤ ਵਧੀਆ ਲੱਗਦਾ ਸੀ ਕੁਝ ਵੀ ਕਰਨਾ। ਤਾਂ ਸਾਨੂੰ ਪਹਿਲਾਂ ਹੀ ਪਤਾ ਸੀਗਾ ਵੀ ਡੌਗੀ ਦੇ ਨਾਲ ਵਾਹਵਾ ਸੀਨ ਹੈਗੇ ਆ।
ਜੀ
ਜਿੰਨੇ ਜਾਣੇ ਵੀ ਉਸ ਸੀਨ ਦੇ ਵਿੱਚ ਇਨਵੋਲਵ ਹੁੰਦੇ ਸੀ, ਅੱਠ ਜਾਣੇ, ਦਸ ਜਾਣੇ, ਤਾਂ ਡੌਗੀ ਤਾਂ ਡੌਗੀ ਹੈ ਨਾ, ਜਾਨਵਰ ਨਾਲ ਤੁਸੀਂ, ਕਿਉਂਕਿ ਉਹਨੇ ਉਹਨੂੰ ਉਹਨੇ you you never ਨੋ ਵੀ ਉਹਨੇ ਕਿਹੜਾ ਸੀ ਕਿਹੜਾ ਟੇਕ ਓਕੇ ਦੇਣਾ।
ਬਿਲਕੁਲ, ਤੁਸੀਂ ਕਿੱਦਾਂ ਕੋਰਿਲੇਟ ਕਿੱਦਾਂ ਕੀਤਾ? ਜੀ।
ਤਾਂ ਕਈ ਸੀਨ, ਕਈ ਟੇਕ ਸੀਗੇ ਜਿੱਥੇ ਵੀ ਜਿਹਦੇ ਵਿੱਚ ਅਸੀਂ ਅੱਠ ਵਾਰੀ ਅਸੀਂ ਸੇਮ ਹੀ ਕਰਨਾ ਸੀਗਾ। ਤਾਂ ਜਿਵੇਂ ਭੱਲਾ ਸਾਹਿਬ ਇਨਵੋਲਵ, ਮੇਰੇ ਦਾਦਾ ਜੀ ਨੇ ਉਹ ਵੀ ਇਨਵੋਲਵ ਹੈ ਨਾ, ਜਿੰਨੇ ਜਾਣੇ ਵੀ ਸੀਗੇ ਉਹਦੇ 'ਚ, ਤਾਂ ਉਹ ਸਾਰੇ ਜਾਣਿਆਂ ਨੇ, ਸਾਰੇ ਆਰਟਿਸਟ ਜੇ ਹੈਗੇ ਨੇ, ਤਾਂ ਉਹਨਾਂ ਨੇ ਹਰ ਵਾਰ ਸੇਮ ਟੇਕ ਦੇਣਾ ਹੁੰਦਾ ਸੀ। ਤਾਂ ਡੌਗੀ ਦਾ ਪਤਾ ਨਹੀਂ ਤੀਜਾ ਟੇਕ ਓਕੇ ਹੋਣਾ ਜਾਂ ਅੱਠਵਾਂ ਟੇਕ ਹੋਣਾ, ਤਾਂ ਉਹ ਇੱਕ ਡਿਫੀਕਲਟੀ ਸੀਗੀ ਥੋੜ੍ਹਾ ਜਿਹਾ ਨਾ। ਉਹ ਉਹ ਬਹੁਤ ਡਿਸਿਪਲਿਨ ਸੀਗਾ, ਜਿਵੇਂ ਉਹਨੇ ਇੱਕ ਵਜੇ ਰੋਟੀ ਖਾਣੀ ਖਾਣੀ ਉਹਨੇ, ਹਾਂ ਉਹਨੂੰ
ਅੱਛਾ ਜੀ,
ਉਹਦਾ ਲੰਚ ਟਾਈਮ ਫਿਕਸ ਸੀਗਾ।
ਰੋਟੀ ਰੋਟੀ ਦਿਓ ਜੀ, ਕਹਿੰਦੇ ਨਹੀਂ ਨਹੀਂ ਲੰਚ ਟਾਈਮ ਹੋ ਗਿਆ ਇਹਦਾ,
ਪਹਿਲਾਂ ਹੀ ਟ੍ਰੇਨਡ
ਹਾਂਜੀ,
ਹਾਂ ਹਾਂ ਲੰਚ ਟਾਈਮ ਹੋ ਗਿਆ ਉਹਦਾ।
ਸੀਗਾ ਉਹ, ਆਲਰੇਡੀ ਆਲਰੇਡੀ ਟ੍ਰੇਨਡ ਸੀਗਾ।
ਤੇ ਉਹਨੇ ਤਿੰਨ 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 ਕੁ ਵਾਰੀ ਟੇਕ ਦਿੱਤਾ, ਇੱਕ ਵਾਰੀ ਕਹਿੰਦੇ ਨਹੀਂ ਨਹੀਂ ਹੁਣ ਇਹਨੇ ਪੰਦਰਾਂ ਮਿੰਟ ਰੈਸਟ ਕਰਨੀ ਆ, ਅਸੀਂ ਸਾਰੇ ਖੜੇ ਵੀ ਕਰਨ ਦੋ ਕੋਈ ਨਾ ਜੀ। ਉਹ ਵੱਡਾ ਹੀਰੋ ਸੀਗਾ ਸਾਡੇ ਤੋਂ ਸਾਰਿਆਂ ਤੋਂ ਜੀ।
ਕਦੀ ਕਦੀ ਵੱਢਣ ਨੂੰ ਵੀ ਪਿਆ ਕਿ ਨਹੀਂ ਪਿਆ?
ਨਹੀਂ ਨਹੀਂ ਨਹੀਂ,
ਨਹੀਂ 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 ਨਹੀਂ, ਬੜਾ ਪਿਆਰਾ ਡੌਗੀ ਸੀਗਾ ਜੀ ਉਹ। ਤੇ ਔਰ ਸਭ ਤੋਂ ਵੱਡੀ ਗੱਲ ਹੈ ਵੀ ਡੌਗੀ ਸਭ ਤੋਂ ਜ਼ਿਆਦਾ ਇਮਾਨਦਾਰ ਹੁੰਦੇ ਨੇ ਤੇ ਵਧੀਆ ਹੁੰਦੇ ਨੇ।
ਜੀ
ਉਹਨੂੰ ਦੇਖ ਕੇ ਬੜਾ ਵਧੀਆ ਲੱਗਿਆ ਵੀ ਸਾਡੇ ਨਾਲੋਂ ਵੱਧ ਡਿਸਿਪਲਿਨਡ ਹੈ, ਹਨਾ।
ਬਿਲਕੁਲ, ਫੇਥਫੁਲ ਜੀ, ਬਿਲਕੁਲ। ਸ਼ਿਤਿਜ ਜੀ, ਤੁਸੀਂ ਦੱਸੋ ਸਾਨੂੰ ਇਹ ਕਿ ਤੁਸੀਂ ਇਸ ਫਿਲਮ ਦੇ ਵਿੱਚ ਇਹ ਜਿਹੜੇ ਅੰਧ ਵਿਸ਼ਵਾਸਾਂ ਨੂੰ ਦਿਖਾਇਆ, ਤੁਸੀਂ ਕਹਿ ਰਹੇ ਹੋ ਕਿ ਮਤਲਬ ਤੁਸੀਂ ਸਿਰਫ ਸਾਰੀ ਐਂਟਰਟੇਨਮੈਂਟ ਤੇ ਤੁਸੀਂ ਧਿਆਨ ਦਿੱਤਾ ਤੇ ਇਸ
ਮੈਨੂੰ ਲੱਗਦਾ ਜੀ ਹਜੇ ਮੈਂ ਤੀਹ ਦੇ ਨੇੜੇ ਤੇੜੇ ਹੀ ਹਾਂ, ਹਜੇ ਇੰਨਾ ਮੈਚੁਰ ਹੋਇਆ ਨਹੀਂ ਕਿ ਲੋਕਾਂ ਨੂੰ ਕੋਈ ਮੈਸੇਜ ਵੀ ਦੇ ਸਕਾਂ। ਹਾਂ, ਆਪਣੇ ਆਪ ਕੋਈ ਫਿਲਮ ਦੇ ਵਿੱਚੋਂ ਲੈ ਜਾਵੇ, ਜਿੰਨਾ ਕੁ ਰੱਬ ਨੇ ਸਾਨੂੰ ਸੋਝੀ ਬਖਸ਼ੀ ਹੈ, ਜਿੰਨਾ ਕੁ ਉਹਦੇ 'ਚ ਦਿਖਾਇਆ, ਉਹਦੇ 'ਚ ਕੋਈ ਮੈਸੇਜ ਚਲਾ ਜਾਏ ਤਾਂ ਚਲਾ ਜਾਏ।
ਜੀ ਜੀ
ਬੇਸਿਕਲੀ ਸਾਡਾ ਜਿਹੜਾ ਕੰਸੰਟਰੇਸ਼ਨ ਸੀਗੀ ਉਹ ਐਂਟਰਟੇਨਮੈਂਟ 'ਤੇ ਸੀਗੀ ਯਾ, ਔਰ ਐਂਡ 'ਚ ਛੋਟਾ ਜਿਹਾ ਇੱਕ ਮੈਸੇਜ ਹੈਗਾ।
ਉਹ ਐਂਟਰਟੇਨਮੈਂਟ ਰੱਖੀ ਤੁਸੀਂ, ਮੇਨਲੀ ਇਹਨੂੰ ਐਂਟਰਟੇਨਮੈਂਟ ਦੇ ਉਹਦੇ ਤੌਰ ਤੇ ਰੱਖਿਆ ਜੀ।
ਹਾਂਜੀ, ਛੋਟਾ ਜਿਹਾ ਇੱਕ ਮੈਸੇਜ ਹੈ, ਹਾਂਜੀ, ਵਹਿਮਾਂ ਭਰਮਾਂ ਦੇ ਅਗੇਂਸਟ।
ਅੱਛਾ, ਐਂਡ ਵਿੱਚ ਐਂਡ ਵਿੱਚ ਛੋਟਾ ਜਿਹਾ ਮੈਸੇਜ, ਠੀਕ ਹੈ ਜੀ। ਹਾਂ, ਮੈਂ ਉਹੀ ਕਿਹਾ ਕਿ ਵਹਿਮਾਂ ਭਰਮਾਂ ਦੇ ਬਹੁਤ, ਮੈਂ ਉਹੀ ਕਹਿ ਰਹੀ ਸੀ ਕਿ
It's a big thing, ਬਹੁਤ ਬਹੁਤ ਵੱਡਾ ਮੈਸੇਜ ਹੈ ਜੀ ਬੇਸਿਕਲੀ। ਬਹੁਤ ਐਕਚੁਅਲੀ ਆਪਣੀ ਚੀਜ਼ ਨੂੰ ਹਮੇਸ਼ਾ ਜਿਹੜਾ ਛੋਟਾ ਕਹਿ ਕੇ ਦੱਸਣ ਵਾਲਾ ਵਧੀਆ ਹੁੰਦਾ ਜੀ, ਪਰ it's a big thing ਹੈ ਨਾ। ਜਿਹੜਾ ਜਿਹੜਾ ਕਰੈਕਟਰ, ਜਿਹੜਾ ਕੋਈ ਵੀ ਇਨਸਾਨ ਜਾਂ ਕੋਈ ਵੀ ਵਿਊਅਰ ਜਦੋਂ ਸਿਨੇਮਾ ਘਰ ਦੇ ਵਿੱਚ ਜਾਂਦਾ ਤਾਂ ਉਹ ਕੋਈ ਉਹਦਾ ਇਨਰ ਕੀ ਹੈ, ਉਹ ਅੱਛਾਈਆਂ, ਜਿਹੜਾ ਅੱਛਾ ਬੰਦਾ ਉਹ ਅੱਛੀ ਚੀਜ਼ ਲੈ ਕੇ ਆਊਗਾ, ਗ੍ਰਹਿਣ ਕਰਕੇ ਆਊਗਾ ਮੂਵੀ ਦੇ ਵਿੱਚੋਂ।
ਜੀ ਬਿਲਕੁਲ ਬਿਲਕੁਲ,
ਜਿਹੜਾ ਬੁਰਾ ਬੰਦਾ ਤਾਂ ਉਹਨੇ ਦੇਖਣਾ ਵੀ ਮਾਂ ਦੇ ਚਾਕੂ ਕਿਵੇਂ ਮਾਰਿਆ ਸੀ, ਸਵਾਦ ਲਿਆਤਾ ਯਾਰ ਫਲਾਣੇ ਦੇ ਚਾਕੂ ਮਾਰਿਆ ਸੀ ਉਹਨੂੰ, ਉਹਨੇ ਉਹ ਨੈਗੇਟਿਵਿਟੀ ਹੈ ਉਹਦੀ, ਜੇ ਉਹਦੇ ਅੰਦਰ, ਹਾਂ ਉਹਦੀ ਦੇਖਣ ਦੀ ਨਹੀਂ ਹੋਣੀ ਚਾਹੀਦੀ।
ਦੇਖਣ ਦੀ ਨਜ਼ਰ ਹੋਣੀ ਚਾਹੀਦੀ ਹੈ, ਬਿਲਕੁਲ ਦੇਖਣ ਦੀ ਨਜ਼ਰ। ਹਾਂ ਹਾਂ,
ਉਹ ਕਈ ਮਾੜੀਆਂ ਚੀਜ਼ਾਂ ਚੋਂ ਵੀ ਚੰਗੀ ਚੀਜ਼ ਗ੍ਰਹਿਣ ਕਰਕੇ ਲੈ ਕੇ ਆਉਂਦਾ ਹੈ ਨਾ।
ਤੁਸੀਂ ਵੀਨੂ ਜੀ ਪਰਸਨਲੀ ਪਰਸਨਲੀ ਤੁਸੀਂ ਅੰਧ ਵਿਸ਼ਵਾਸਾਂ ਤੇ ਇਹਨਾਂ ਵਹਿਮਾਂ ਭਰਮਾਂ 'ਚ ਵਿਸ਼ਵਾਸ ਕਰਦੇ ਹੋ?
ਮੈਂ ਬਿਲਕੁਲ ਵਿਸ਼ਵਾਸ ਨਹੀਂ ਕਰਦਾ ਜੀ। ਮੈਂ ਉਹੀ ਤੁਹਾਨੂੰ ਗੱਲ ਦੱਸਣ ਲੱਗਿਆ ਸੀ, ਮੈਂ ਛੋਟਾ ਹੁੰਦਾ ਸੀ, ਮੈਂ ਧੂਰੀ ਰਹਿੰਦਾ ਸੀਗਾ ਜੀ, ਤਾਂ ਸਾਰਾ ਪਿੰਡ ਸਾਡਾ ਭੱਜਣ ਲੱਗਦਾ ਭੱਜਣ ਜਾਂਦਾ ਹੁੰਦਾ ਸੀ।
ਜੀ ਜੀ
ਮੈਂ ਅਸੀਂ ਨਾਲ ਇੱਕ ਪਿੰਡ ਧੂਰਾ ਪੈਂਦਾ ਜੀ ਉੱਥੋਂ ਦੋ ਤਿੰਨ ਕਿਲੋਮੀਟਰ, ਤਾਂ ਉੱਥੇ ਭੱਜ ਕੇ, ਉੱਥੇ ਇੱਕ ਸਕੂਲ ਆ ਉਹਦੇ 'ਚ ਵਾਲੀਬਾਲ ਦਾ ਨੈੱਟ ਲੱਗਿਆ ਹੁੰਦਾ ਸੀ, ਤਾਂ ਨਹਿਰ ਨਹਿਰ ਭੱਜ ਕੇ ਜਾਣਾ ਹੁੰਦਾ ਸੀਗਾ।
ਜੀ
ਤਾਂ ਉਹ ਧੂਰੀ ਦੇ ਜਿੰਨੇ ਵੀ ਟੂਣੇ ਟਾਣੇ ਹੁੰਦੇ ਸੀਗੇ, ਜਿਹੜੇ ਨਾਰੀਅਲ ਤਾਂ ਵਿੱਚ ਪੰਜ ਰੁਪਏ ਲਾਲ ਕੱਪੜੇ ਦੇ ਵਿੱਚ ਲਪੇਟ ਕੇ, ਕਿਸੇ ਨੇ ਗਿਆਰਾਂ ਰੁਪਏ, ਕਿਸੇ ਨੇ ਇੱਕੀ ਰੁਪਏ, ਉਹ ਨਾਰੀਅਲ ਉਹ ਨਹਿਰ 'ਚ ਸਿੱਟ ਦਿੰਦੇ ਹੁੰਦੇ ਸੀ।
ਬਿਲਕੁਲ, ਲੋਕੀ ਹਾਂਜੀ ਮਾਨਤੇ।
ਜਦੋਂ ਅਸੀਂ ਭੱਜ ਕੇ ਵਾਪਸ ਆਉਂਦੇ ਹੁੰਦੇ ਸੀ ਤਾਂ ਮੇਰੇ ਘੱਟੋ ਘੱਟ ਯਾਦ ਨਹੀਂ ਤਾਂ ਮੈਂ ਪੰਜ ਸੱਤ ਸੌ ਟੂਣਾ ਖਾਧਾ ਹੋਣਾ ਜੀ ਅੱਜ ਤੱਕ।
ਓਹੋ, ਬਿਲਕੁਲ, ਇਹ ਤਾਂ ਮੈਸੇਜ ਹੈ ਲੋਕਾਂ ਲਈ ਸਭ ਤੋਂ ਵੱਡਾ।
ਹਾਂਜੀ, ਫਿਰ ਮੈਂ ਵਿਸ਼ਵਾਸ ਨਹੀਂ, ਸੀਰੀਅਸਲੀ ਸੀਰੀਅਸਲੀ ਉਹ ਮੈਂ ਖਾਧਾ ਜੀ ਮੈਂ, ਕਿਉਂਕਿ ਉਦੋਂ ਤੁਸੀਂ ਇੰਨਾ, ਮੈਂ ਇੰਨਾ ਲੀਨ ਸੀਗਾ, ਇੰਨੀ ਜ਼ਿਆਦਾ ਐਕਸਰਸਾਈਜ਼ ਕਰਨੀ, ਤਾਂ ਇਦਾਂ ਹੁੰਦਾ ਸੀ ਮੋਟੇ ਕਦੋਂ ਹੋਵਾਂਗੇ, ਹਨਾ। ਤਾਂ ਨਾਰੀਅਲ ਨਾਰੀਅਲ ਚ ਐਂ ਲੱਗਦਾ ਸੀ ਨਾਰੀਅਲ ਚ ਫੈਟ ਹੁੰਦੀ ਹੈ ਤਾਂ ਖਾਓ, ਹਨਾ ਜੀ।
ਨਹੀਂ, ਲੀਨ ਤਾਂ ਤੁਸੀਂ ਹੁਣ ਵੀ ਹੋ ਜੀ।
ਤਾਂ ਹੁਣ ਤਾਂ ਚਲੋ ਥੋੜਾ ਡਾਈਟ ਡੂਟ ਕੰਟਰੋਲ ਕਰਨਾ ਪੈਂਦਾ ਜੀ, ਐਕਸਰਸਾਈਜ਼ ਜ਼ਿਆਦਾ ਕਰਨੀ ਪੈਂਦੀ ਹੈ ਹੋਰ ਤਰੀਕੇ ਨਾਲ, ਹਨਾ, ਥੋੜਾ ਜਿਹਾ।
ਪਰ ਉਦੋਂ ਇਦਾਂ ਸੀਗਾ ਜੀ, ਸੱਤ ਅੱਠ ਸੌ ਟੂਣਾ ਖਾਧਾ ਮੈਂ ਜੀ ਘੱਟੋ ਘੱਟ।
ਜੀ, ਅੱਛਾ, ਵੈਰੀ ਗੁੱਡ। ਫਿਰ ਤਾਂ ਹੁਣ ਇਹ ਲੋਕਾਂ ਲਈ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਇਹ ਸਭ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ।
ਨਹੀਂ, simple simple, man man can do anything.
ਯਾ ਬਿਲਕੁਲ।
ਜੇ ਤੁਹਾਡਾ ਇਨਰ ਤੁਹਾਡਾ ਸਟਰੋਂਗ ਹੈ, ਤੁਹਾਡੀ will power strong ਹੈ, ਤੁਸੀਂ ਕੁਝ ਵੀ ਕਰ ਸਕਦੇ ਹੋ। ਤੁਸੀਂ ਜਾਨਵਰ ਲਾ ਲਓ, ਤੁਸੀਂ ਆਪਦੇ ਤਰੀਕੇ ਨਾਲ, ਸੱਪ, ਸ਼ੇਰ, ਹਾਥੀ, ਉਹਦਾ ਜੀ ਕਰਦਾ ਹੁੰਦਾ ਇੱਧਰ ਨੂੰ ਜਾਣ ਨੂੰ, ਪਰ ਬੰਦਾ ਉਹਨੂੰ ਖਿੱਚ ਕੇ ਇੱਧਰ ਲੈ ਆਉਂਦਾ, ਕੀਲੇ ਨਾਲ ਬੰਨ੍ਹ ਦਿੰਦਾ। ਤਾਂ ਬੰਦਾ ਤਾਂ ਆਪਣੀ ਮਰਜ਼ੀ ਨਾਲ ਕੁਝ ਵੀ ਕਰ ਸਕਦਾ ਹੈ ਨਾ। ਤਾਂ ਤੁਸੀਂ ਤੁਸੀਂ ਵੀ ਜੇ ਤੁਹਾਡੀ will power ਇੰਨੀ ਲੂਜ਼ ਕਰ ਲਈ, ਤੁਸੀਂ ਆਪਦੇ ਆਪ ਨੂੰ ਇੰਨਾ ਸਿੱਟ ਲਿਆ ਥੱਲੇ, ਫਿਰ ਤੁਹਾਨੂੰ ਤਾਂ ਕੋਈ ਵੀ ਠੱਗ ਜੂਗਾ।
ਜੀ ਬਿਲਕੁਲ। ਜੀ ਜੀ
ਇਸ ਕਰਕੇ ਆਪਦੇ ਆਪ ਨੂੰ ਸਟਰੋਂਗ ਰੱਖੋ, ਆਲਵੇਜ਼ ਪੋਜ਼ਿਟਿਵ ਰਹੋ ਜ਼ਿੰਦਗੀ 'ਚ।
ਜੀ ਬਿਲਕੁਲ। ਕਵਿਤਾ ਜੀ, ਹਰਿਆਣਵੀ ਕੁੜੀ ਦਾ ਤੁਸੀਂ ਉਹਦੇ ਵਿੱਚ ਕਿਰਦਾਰ ਨਿਭਾ ਰਹੇ ਹੋ ਤੇ ਉਹਦੇ ਵਿੱਚ ਫਿਲਮ ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾਨੂੰ ਫਨੀਐਸਟ ਮੂਮੈਂਟ ਕਿਹੜਾ ਲੱਗਿਆ, ਜਿਹੜਾ ਤੁਹਾਨੂੰ ਲੱਗਿਆ ਕਿ ਫਿਲਮ ਦੇ ਵਿੱਚ ਤਾਂ ਸਾਰੇ ਡਾਇਲੌਗ ਹੈ ਹੀ ਹੈ ਜਿਹੜੇ ਤੁਹਾਨੂੰ ਹਸਾਉਂਦੇ ਨੇ, ਉਸ ਤੋਂ ਇਲਾਵਾ ਵੀ ਕੁਝ ਐਦਾਂ ਦਾ ਹੋਇਆ ਕਿ ਜਿਹੜਾ ਤੁਹਾਨੂੰ ਹੁਣ ਤੱਕ ਤੁਹਾਨੂੰ ਯਾਦ ਹੋਵੇ ਔਰ ਤੁਹਾਨੂੰ ਲੱਗਦਾ ਹੈ ਕਿ ਇਹ ਫਿਲਮ ਤੋਂ ਹਟ ਕੇ ਇੱਕ ਫਨੀਐਸਟ ਸੀਨ?
जो हरियाणवी की जो ट्रेनर हैं उनका नाम है सुनीता जी, और उन्होंने दंगल के लिए भी सबको हरियाणवी में ट्रेन किया और भी उन्होंने कंगना को ट्रेन किया था वो तनु वेड्स मनु के लिए, राइट।
ਤਨੂ ਵੈਡਸ ਮਨੂ।
तो जब वो मुझे मिली तो वो उन्होंने भी एफ I R देखा हुआ था, तो वो बड़ी खुशी हुई मुझे मिलके। फिर उन्होंने मुझे जो है बड़े हंसते हंसते कहा कि कविता जी, वैसे तो आपने जो नौ साल हरियाणवी बोली है एफ I R में, हम तो उसी को मानते हैं हरियाणवी, लेकिन वो बिल्कुल गलत है। <laughs> अब इस फिल्म के लिए मैं आपके सारे नुक्ते करेक्ट करूंगी और मैं आपको रियल हरियाणवी सिखाऊंगी।
ਜੀ ਜੀ
तो ये एक्ट मुझे यूजुअली मैं डबिंग बहुत आसानी से कर लेती थी, मुझे लगता था अरे बड़ी इजी है, और हमारी बात भी हुई थी तो मैंने हैरी सर को कहा था कि अरे सर तीन दिन में हो जाएगी मेरी तो डबिंग, तो उन्होंने भी कहा अच्छा ठीक है।
ਅੱਜ ਮੈंने ਕਹਾ ਦੇਖ
<laughs> हाँ देख, मुझे कम से कम मेरे ख्याल से दस पंद्रह सिटिंग लगी हैं, क्योंकि मुझे रियल हरियाणवी के एक एक वर्ड मेरा ण और र और स सब गलत मैं बोल रही थी।
ਦਸ
मुझे प्रॉपर भाषा इस फिल्म की वजह से मैंने सीखी है।
ਜੀ।
इमेजिन इमेजिन कितनी फनी बात है ये, because सब सोचते हैं कि ये तो हरियाणा की है क्योंकि एफ I R में इतनी हरियाणवी बोली है, but that's not true.
ਹਰ Binu ਜੀ, ਤੁਸੀਂ ਕਿਹਾ ਕਿ ਤੁਸੀਂ ਅੰਧ ਵਿਸ਼ਵਾਸਾਂ 'ਚ ਬਿਲਕੁਲ ਇਹੋ ਜਿਹੇ ਵਿਚਾਰਾਂ ਦੇ ਵਿੱਚ ਤੁਸੀਂ ਵਿਸ਼ਵਾਸ ਰੱਖਦੇ ਨਹੀਂ ਹੋ।
ਜੀ
ਫਿਰ ਲਾਸਟ ਈਅਰ ਦੋ ਹਜ਼ਾਰ ਸੋਲਾਂ, ਉਨੱਤੀ ਜੁਲਾਈ ਦੋ ਹਜ਼ਾਰ ਸੋਲਾਂ ਨੂੰ ਤੁਹਾਡੀ ਫਿਲਮ ਬੰਬੂ ਕਾਟ ਆਈ ਸੀ ਤੇ ਅਠਾਈ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ ਆ ਰਹੀ ਹੈ, ਇੱਕ ਸਾਲ ਬਾਅਦ ਲਗਭਗ।
ਜੀ ਜੀ ਜੀ।
ਕਿ ਤੁਸੀਂ ਇਹ ਵੀ ਕੋਈ ਕੋਇਨਸੀਡੈਂਸ ਹੈ ਜਾਂ ਤੁਸੀਂ ਫਿਰ ਇਹ ਸੋਚ ਕੇ ਕਿ ਕਿਧਰੇ ਨਾ ਕਿਧਰੇ ਜਾ ਕੇ?
ਨਹੀਂ, ਇਹ ਇਹ ਜੇ ਇਹ ਐਕਚੁਅਲੀ ਇਹ ਫਿਲਮ ਹੈਗੀ ਨਾਦਰ ਫਿਲਮਸ
ਜੀ,
ਰਿਦਮ boys.
ਤੇ ਆਪਣਾ Rhythm Boys and J Studio.
Rhythm boys. ਜੀ
ਤਾਂ ਲਾਸਟ ਜਿਹੜੀ ਫਿਲਮ ਸੀਗੀ ਉਹ Naadar film and Rhythm Boys ਦੀ ਸੀਗੀ ਮੇਰੀ ਜਿਹੜੀ ਬੰਬੂ ਕਾਟ ਸੀ।
ਜੀ, ਤੁਹਾਡਾ ਖਾਸ ਪਿਆਰ ਹੈ, ਕੋਈ ਲਗਾਵ ਹੈ ਰਿਦਮ ਬॉयਜ਼ ਦੇ ਨਾਲ?
ਨਹੀਂ, ਉਹ ਭਰਾ ਨੇ ਜੀ ਆਪਣੇ, ਹਨਾ। ਪਰ ਉਹ ਸਿੰਪਲ ਸਿਸਟਮ, ਉਹਨਾਂ ਨੇ ਇੱਕ ਡੇਟ ਬਲੌਕ ਕੀਤੀ ਵੀ ਅਠਾਈ ਤਰੀਕ ਨੂੰ ਸਾਡੀ ਪਿਛਲੀ ਵਾਰੀ ਵੀ ਆਪਦੀ ਆਪਦੀਆਂ ਡੇਟਸ, ਕਿਉਂਕਿ ਸਾਰੇ ਜਿਵੇਂ ਸਲਮਾਨ ਆਪਦੀਆਂ ਮੂਵੀਆਂ ਲਾਉਂਦਾ, ਫਲਾਣਾ ਆਪਦਾ ਲਾਉਂਦਾ, ਇਹਨਾਂ ਨੂੰ ਐਂ ਵੀ ਆਪਾਂ ਵੀ ਇੱਕ ਡੇਟ ਬਲੌਕ ਕਰਕੇ ਰੱਖੀਏ, ਜਿਹੜੀ ਵੀ ਇਹਦੇ ਵਿੱਚ ਲੱਗਦੀ ਹੈ ਤਾਂ ਉਹਦੇ 'ਚ ਆਪਾਂ ਆਪਦੀ ਮੂਵੀ ਲਾਈਏ, ਹੈ ਨਾ ਜੀ, ਇਸ ਆਪਣੇ ਪ੍ਰੋਡਕਸ਼ਨ ਹਾਊਸ ਦੀ।
ਜੀ ਜੀ
ਤਾਂ ਕਰਕੇ ਮੇਰੇ ਅੰਗਰੇਜ਼ ਵੀ ਅਠਾਈ ਨੂੰ ਆਈ ਸੀਗੀ ਜੀ,
ਉਸ ਤੋਂ ਪਹਿਲੇ ਅੰਗਰੇਜ਼ ਵੀ ਅਠਾਈ ਨੂੰ ਹੀ ਆਈ ਸੀ ਜੀ।
ਜੀ।
ਅੰਗਰੇਜ਼ ਵੀ ਉਸ ਤੋਂ ਪਹਿਲੇ ਉਸੇ ਡੇਟ ਤੇ ਆਈ ਸੀ।
ਹੈ ਨਾ ਜੀ, ਬੰਬੂ ਕਾਟ ਵੀ ਅਠਾਈ ਉਨੱਤੀ ਨੂੰ ਆਈ ਸੀਗੀ। ਤਾਂ ਹੁਣ ਇੱਕ ਸਾਲ ਬਾਅਦ ਫਿਰ ਮੇਰੀ ਮੂਵੀ ਆਉਣ ਲੱਗੀ ਹੈ, ਤਾਂ ਉਹ ਚੱਕਰ ਬਣਿਆ, ਹੈ ਨਾ ਜੀ।
ਹੂੰ ਹੂੰ ਠੀਕ ਹੈ ਜੀ। ਕਵਿਤਾ ਜੀ, ਤੁਸੀਂ ਦੱਸੋ ਕਿ ਬੀਨੂ ਜੀ ਦੇ ਵਿੱਚ ਉਹਨਾਂ ਦਾ ਸੀਕ੍ਰੇਟ, ਕੋਈ ਇਹੋ ਜਿਹਾ ਸੀਕ੍ਰੇਟ ਦੱਸੋ ਜਿਹੜਾ ਕਿਸੇ ਨੂੰ ਪਤਾ ਨਾ ਹੋਵੇ, ਤੁਹਾਨੂੰ ਫਿਲਮ ਦੇ ਟਰੱਕ ਤੇ ਪਤਾ ਚੱਲ ਗਿਆ।
Thank you so much, आपने मेरे से ये सवाल पूछा है।
कौन सा वाला सीक्रेट बताने, मुझे कई पता है।
ਮੇਰੇ ਕੋਲ ਬਹੁਤ ਸਾਰੇ ਪਤਾ ਕਹਿੰਦੇ।
ਜਿਹੜਾ ਸੀਕ੍ਰੇਟ ਤੁਸੀਂ ਦੱਸਣਾ ਚਾਹੁੰਦੇ ਹੋ, ਤੁਸੀਂ ਦੱਸੋ, ਜਿਹੜਾ ਤੁਹਾਨੂੰ ਲੱਗਦਾ ਕਿ ਇਹ ਸਭ ਤੋਂ ਜ਼ਿਆਦਾ ਐਂਟਰਟੇਨਿੰਗ ਹੈ।
मैं आज एक, हाँ, तो सबसे ज़्यादा एंटरटेनिंग आज ही एक चीज़ जो हुई है जिससे मुझे इनका एक सीक्रेट पता चला है।
ਜੀ
आज क्या हुआ कि आ, जो मेरे हेल्पर हैं वो कल आने वाले हैं, आज वो आ नहीं पाए सुबह, तो मैं खुद ही अपना सारा सामान देख रही थी, मुझे पता नहीं था कहाँ क्या रखा है, तो मेरी ना फेस क्रीम नहीं मिल रही थी।
ਜੀ
तो मैंने सोचा यार फेस क्रीम फेस क्रीम, तो मैंने कहा मैं किसको फ़ोन करूँ, यहाँ पर कोई लड़की भी नहीं है।
ਜੀ
बिन्नू से मेरी अच्छी दोस्ती हो रखी है, तो मैंने कहा चलो बिन्नू का ही फेस क्रीम मैं लगा लेती हूँ आज। तो मैंने इनको फ़ोन किया सुबह सुबह आज, तो मैंने कहा बीनू, तो कहते हैं हाँ की होया, आ जाओ नीचे आ जाओ, यहाँ पे रेस्टोरेंट में सब खाना खा रहे हैं, नाश्ता करें। मैंने कहा नहीं नाश्ता नहीं, मेरी फेस क्रीम नहीं मिल रही, तो ਤੁਹਾਡੇ ਕੋਲ फेस क्रीम हैगी? तो कहते फेस क्रीम, अच्छा मैं भेजता हूँ मैं भेजता हूँ। मैंने कहा अच्छा ठीक है शायद भेजेंगे। तो कोई नहीं आया फेस क्रीम लेके। मैंने फिर किसी तरह लोशन वोशन लगा के मैनेज किया। मैं नीचे आई नाश्ते के टेबल पर, तो मैंने कहा कि भाई आप तो फेस क्रीम भेजने वाले थे। कहते फेस क्रीम तो मैं लगाना ही नहीं हूँ। मैंने कहा तो फिर फेस पे क्यों लगा? मैं नारियल तेल लगाता। <laughs> तो बीनू जी का इतना जो चेहरा ग्लो करता है वो नारियल तेल की वजह से। और अब मैं भी <laughs> जाकर ये ये सीक्रेट है, ये नारियल तेल लगाते हैं चेहरे पे, बालों में लगाने वाली चीज़ ये चेहरे पे लगाते हैं।
ਸੀਰੀਅਸ ਸੀਰੀਅਸਲੀ ਲਾਉ, ਸੱਚੀ ਲਾਉਣਾ ਜੀ, ਸੀਰੀਅਸਲੀ।
देखिए इसलिए इतनी ज़्यादा
ਜ਼ਿਆਦਾ ਜ਼ਿਆਦਾ ਬਿਲਕੁਲ ਦਾੜੀ
ਬਿਲਕੁਲ ਬਿਲਕੁਲ।
दाढ़ी।
ਨਾਰ ਕੋਕੋਨਟ ਆਇਲ ਨੂੰ ਵੈਸੇ ਵੀ ਐਂਟੀਆਕਸੀਡੈਂਟ, ਹਾਂ ਬਿਲਕੁਲ, ਬਹੁਤ ਅੱਛਾ ਮੰਨਿਆ ਜਾਂਦਾ ਹੈ।
ਵਧੀਆ ਬਣਿਆ ਜੀ।
देखिए ये सीक्रेट मैंने खोला है आज।
ਹਾਂ ਜੀ, ਬਿਲਕੁਲ।
ये एक्चुअली फैक्ट ये है कि इतने सिंपल आदमी है और वही I think इनकी बेस्ट क्वालिटी है। मैं इनको शूटिंग पे भी बोलती थी कि आप बेस देखो, अब तो नए नए आ गए हैं, इतने प्रोडक्ट्स आ गए हैं, इनको कुछ नहीं पता, ये बिल्कुल देसी स्वीट सरल आदमी है और I think यही सबसे अच्छा सीक्रेट है इनके बारे में।
Thank you, thank you. Actually ਕੰਮ ਨਾਲ ਬੰਦਾ ਵੱਡਾ ਹੁੰਦਾ ਜੀ। ਹੁਣ ਮੈਂ ਬਹੁਤ ਬ੍ਰਾਂਡਡ ਕੋਈ ਬੇਸ ਉੱਥੇ ਲਾ ਕੇ ਸ਼ੂਟ ਕਰਾਂ ਤਾਂ ਮੈਨੂੰ ਪਤਾ ਨਹੀਂ ਹੈ ਨਾ, ਮੈਨੂੰ ਪਤਾ ਵੀ ਨਹੀਂ ਉਹਨਾਂ ਪ੍ਰੋਡਕਟਸ ਬਾਰੇ, ਨਾ ਮੈਂ ਕਾਸਟਿਊਮ ਬਾਰੇ।
Exactly,
ਕਈ ਮੈਂ ਦੇਖਦਾ ਹੁੰਦਾ ਮੇਰੇ ਨਾਲ ਦੇ ਕਈ ਹੀਰੋਜ਼ ਹੈਗੇ ਨੇ ਵੀ ਫਲਾਣੇ ਬ੍ਰਾਂਡ ਦੀਆਂ ਪੈਂਟਾਂ ਪਾਉਣੀਆਂ ਸ਼ੂਟ ਦੇ ਵਿੱਚ ਤੇ ਵੀ ਆਪਦੇ ਕਾਸਟਿਊਮ ਆਪ ਕਰਦੇ ਨੇ।
ਜੀ
ਮੈਂ ਤਾਂ ਉਹਨੂੰ ਸਿੰਪਲ ਕਹਿਣਾ ਵੀ ਕਲਰ ਦੇਖ ਲਿਓ, ਕੱਪੜਾ ਜਿਹੜਾ ਮਰਜ਼ੀ ਹੋਵੇ ਪਲੀਜ਼ ਬਣਾ ਲਓ, ਥੋੜ੍ਹਾ ਫਿਟਿੰਗ ਠੀਕ ਹੋ ਜਾਏ, ਬਸ ਇੰਨਾ ਹੀ ਹੈ ਜੀ।
ਜੀ
so sweet, but that is that is really how he is.
ਨਹੀਂ ਐਕਚੁਅਲੀ ਪਰ ਸਿੰਪਲ ਥਿੰਗ ਜਿਹੜਾ ਸਾਡੇ ਥੀਏਟਰ ਵਿੱਚ ਜਾਂ ਉਹਦੇ ਵਿੱਚ ਸਿਖਾਇਆ ਗਿਆ ਫਿਲਮ ਮੇਕਿੰਗ ਦੇ ਵਿੱਚ, ਉਹ 'ਚ ਇਹ ਹੁੰਦਾ ਜੇ ਆਬਜੈਕਟ ਹੈ ਜਿਹੜਾ, ਜਿਵੇਂ ਕਵਿਤਾ ਕੌਸ਼ਿਕ ਜੀ ਨੇ, ਜੇ ਇਹਨਾਂ ਦੇ ਬ੍ਰਾਂਡ ਤੇ ਮੇਰਾ ਧਿਆਨ ਚਲਾ ਜਾਵੇ ਜੁੱਤੀ ਕਿਹੜੇ ਬ੍ਰਾਂਡ ਦੀ ਪਾਈ ਹੋਈ ਹੈ, then character fail ਹੋ
ਜੀ
Right,
ਜਾਂਦਾ ਉਹਦੇ 'ਚ।
ਜੀ
correct,
ਤਾਂ ਤੁਹਾਡੀ ਅੱਖ ਤੋਂ ਤੁਹਾਡੇ ਨਜ਼ਰ ਹੀ ਨਾ ਹਟੇ ਤੁਹਾਡੇ ਵਿੱਚੋਂ, ਫੇਰ ਤੁਹਾਡੀਆਂ ਬ੍ਰਾਂਡ ਤੱਕ ਤਾਂ ਜਾਵੇ ਹੀ ਨਾ, then ਤੁਸੀਂ ਪਾਸ ਹੁੰਦੇ ਹੋ ਔਰ ਹੰਡਰਡ ਪਰਸੈਂਟ ਲੈ ਕੇ ਪਾਸ ਹੁੰਦੇ ਹੋ।
right.
ਬਿਲਕੁਲ ਬਿਲਕੁਲ। ਬੀਨੂ ਜੀ, ਤੁਸੀਂ ਇਸ ਫਿਲਮ ਦੇ ਵਿੱਚ ਤੁਹਾਡਾ ਕੋਈ ਤਕੀਆ ਕਲਾਮ
ਮੈਂ ਤਕੀਆ ਕਲਾਮ ਪਹਿਲਾਂ ਵੀ ਕਦੇ ਬਹੁਤ ਜ਼ਿਆਦਾ ਯੂਜ਼ ਨਹੀਂ ਕੀਤੇ ਜੀ।
ਯੂਜ਼ ਬਹੁਤ ਜ਼ਿਆਦਾ ਯੂਜ਼ ਨਹੀਂ ਕੀਤਾ?
ਹਾਂ, ਬਹੁਤ ਜ਼ਿਆਦਾ ਯੂਜ਼ ਨਹੀਂ ਕੀਤੇ।
ਹਾਂ
ਸਿਚੁਏਸ਼ਨਲ ਤੇ ਬਹੁਤ ਮੈਂ ਮੈਨੂੰ ਵਿਸ਼ਵਾਸ ਕਰਦਾ ਔਰ ਵਧੀਆ ਵੀ ਲੱਗਦਾ, ਅੱਜ ਕੱਲ੍ਹ ਟ੍ਰੈਂਡ ਵੀ ਸਿਚੁਏਸ਼ਨਲ ਦਾ, ਤੇ ਕੋਈ ਜ਼ਿਆਦਾ ਨਹੀਂ ਜੀ, ਪਰ ਸਾਰਾ ਜਿੱਦਾਂ ਜਿੱਦਾਂ ਦੇ ਡਾਇਲੌਗਸ ਆਉਂਦੇ ਨੇ ਉਹ ਦਾਇਰੇ ਦੇ ਵਿੱਚ ਰਹਿ ਕੇ, ਜਿੱਦਾਂ ਦਾ ਮੈਨੂੰ ਕਰੈਕਟਰ ਸਾਡੇ ਸਿਤਿਸ਼ ਚੌਧਰੀ ਨੇ ਸਮਝਾਇਆ ਵੀ ਇੱਦਾਂ ਦਾ ਸਾਦਾ ਜਿਹਾ ਕਰੈਕਟਰ ਹੈ, ਉਹ ਮੁੰਡਾ ਇੱਦਾਂ ਦਾ ਹੈਗਾ, ਤਾਂ ਉਹਦੇ ਉਹਦੇ ਲਹਿਜ਼ੇ ਦੇ ਵਿੱਚ ਰਹਿ ਕੇ ਮੈਂ ਉਹ ਸਾਰਾ ਕੁਝ ਕੀਤਾ ਜੀ।
ਜੀ, ਬਿਲਕੁਲ ਬਿਲਕੁਲ। ਹੂੰ ਹੂੰ ਜੀ ਜੀ।
ਸ਼ਿਤਿਜ ਜੀ, ਸਭ ਤੋਂ ਜ਼ਿਆਦਾ ਟਾਈਮ ਕੰਜ਼ਿਊਮਿੰਗ ਕਿਹੜਾ ਪਾਰਟ ਸੀ ਫਿਲਮ ਦਾ?
ਹਾਂਜੀ,
ਤੁਹਾਨੂੰ ਕਿਹੜਾ ਲੱਗਿਆ ਕਿ ਇਹਨੇ ਬਹੁਤ ਜ਼ਿਆਦਾ ਟਾਈਮ ਲੈ ਲਿਆ, ਇਰੀਟੇਟ ਵੀ ਕਰ ਗਿਆ?
ਇਹ ਮੁੜ ਕੇ ਨਾ ਕਈ ਵਾਰੀ ਸਿੰਪਲ ਸਿੰਪਲ ਆਨਸਰ ਦੇ ਦਿੰਦੇ ਨੇ ਵੀ ਕਿਹੜਾ ਪਾਰਟ ਤੁਹਾਨੂੰ ਲੱਗਿਆ ਜਿਹੜਾ ਟਾਈਮ ਕੰਜ਼ਿਊਮ ਸੀ, ਵਿੱਚ ਵਾਲਾ।
ਜਿਹੜਾ ਉਹ ਜਿਹੜਾ ਕੁੱਤੇ ਦੇ ਨਾਲ ਮੈਰਿਜ ਵਾਲਾ ਸੀਕੁਐਂਸ,
ਬਹੁਤ ਵਧੀਆ।
ਕਿ ਐਕਚੁਅਲੀ ਐਦਾਂ ਦਾ ਕਿਹੜਾ ਉੱਥੇ ਇਨਸੀਡੈਂਟ ਵਾਪਰਿਆ ਜਿਹੜਾ ਕਿ ਤੁਹਾਨੂੰ ਫਿਲਮ ਤੋਂ ਹਟ ਕੇ, ਫਿਲਮ ਦੇ ਵਿੱਚ ਡਾਇਲੌਗ ਤਾਂ ਹੁੰਦੇ ਹੀ ਹੈ ਸਾਰੇ ਕਾਮੇਡੀ ਵਾਲੇ, ਉਹਦੇ ਤੋਂ ਹਟ ਕੇ?
ਜਦੋਂ ਜਦੋਂ ਡੌਗੀ ਨਾਲ ਡੌਗੀ ਨਾਲ ਮੈਰਿਜ ਹੋ ਰਹੀ ਸੀ, ਉਹ ਤਾਂ ਕਲਾਸਿਕ ਸੀ, ਉਹ ਬਹੁਤ ਬਹੁਤ ਮਜ਼ਾ ਆਇਆ ਸਾਰਿਆਂ ਨੂੰ ਜੀ।
ਉਹ ਸਭ ਤੋਂ ਜ਼ਿਆਦਾ ਸੀਗਾ ਜੀ। ਉਹ ਬਹੁਤ ਸਵਾਦ ਆਇਆ ਦੇਖ ਕੇ ਨਾ, ਜਦੋਂ ਹੁਣ ਵਧੂ ਕਾ ਹਾਥ ਵਰ ਕੇ ਹਾਥ ਮੇ ਦੀਜੀਏ, ਹੈ ਨਾ, ਫਿਲਮ ਦਾ ਸਿਚੁਏਸ਼ਨ ਤੁਹਾਨੂੰ ਦੱਸ ਰਿਹਾ
ਅੱਛਾ ਜੀ
ਉਹ ਬਹੁਤ ਵਧੀਆ, ਬਹੁਤ ਵਧੀਆ ਡਾਇਲੋਗ ਨੇ।
ਅਠਾਈ ਤੋਂ ਪਹਿਲੇ ਹੀ।
ਜੀ
ਉਹ ਫਿਰ ਹੈ ਸੀਗਾ ਵਿਚਾਰਾ ਨਾ, ਆਪ ਹੀ ਚੱਕ ਕੇ ਬੀਨੂ ਭਾਈ ਦੇ ਉਹਦੇ 'ਚ,
ਤਿੰਨ ਤਿੰਨ
ਅੱਛਾ,
ਹੱਥ ਰੱਖਿਆ ਉਹਨੇ, ਦੇਖਿਆ ਤੁਸੀਂ ਪ੍ਰੋਮੋ?
ਫਿਰ ਉਹਦੀ ਮਾਂਗ 'ਚ ਸੰਦੂਰ ਪਾਣਾ, ਹੈ ਨਾ। ਇੱਕ ਹੋਰ ਬਹੁਤ
ਮਤਲਬ ਕਾਫੀ ਜ਼ਿਆਦਾ ਤੁਹਾਡੇ ਨਾਲ ਉਹ ਕੋਰਿਲੇਟ ਕਰਕੇ ਚੱਲ ਰਿਹਾ ਸੀ, ਹਾਲਾਂਕਿ ਉਹ ਇੱਕ
ਕਲਾਸਿਕ, ਕਲਾਸਿਕ।
ਔਰ ਇੱਕ ਹੋਰ ਸੀਗਾ ਡਾਇਲੌਗ ਜਿੱਥੇ ਅਸੀਂ ਹੱਸ ਹੱਸ ਕੇ ਪਾਗਲ ਹੋ ਗਏ।
ਜਾਨਵਰ ਸੀ। ਜੀ ਜੀ
ਪੰਡਤ ਪੁੱਛਦਾ ਕਿ
ਉਹ ਦੱਸਿਓ ਨਾ ਜੀ, ਪਰ ਉਹ ਬਹੁਤ ਵਧੀਆ। ਉਹ ਨਹੀਂ ਦੱਸਣਾ, ਮੇਰੇ ਯਾਦ ਹੈ ਪਰ ਦੱਸਣਾ ਨਹੀਂ।
ਨਹੀਂ, ਪਰ ਦੱਸਣਾ ਬੰਦਾ।
ਕਲਾਸਿਕ ਹੈ, ਮੇਰੇ ਅਠਾਈ ਨੂੰ ਦੇਖੋ, ਬਹੁਤ ਕਲਾਸਿਕ ਹੈ ਜੀ, ਬਹੁਤ ਕਲਾਸਿਕ ਹੈ, ਕਿਉਂਕਿ ਜੇ ਹੁਣੀ ਦੱਸਤਾ
ਚਲੋ ਅਠਾਈ ਨੂੰ ਦੇਖਿਓ ਜੀ। ਉਹ ਇੰਨਾ ਹਾਸਾ ਆਇਆ ਸਾਨੂੰ ਨਾ, ਸਾਨੂੰ ਸ਼ੂਟਿੰਗ ਕਰਨੀ ਔਖੀ ਹੋ ਗਈ ਸੀਗੀ।
ਉਹ ਸਾਨੂੰ ਰੋਕਿਆ, ਅਸੀਂ ਕਰੀ ਰੁਕ ਗਏ। It's classic one, classic one.
ਸਾਡੇ ਟੈਕਨੀਸ਼ੀਅਨ ਹੱਸ ਪੈਂਦੇ ਸੀਗੇ।
ਪਰ ਦੱਸਿਓ ਨਾ ਤੁਸੀਂ, ਨਹੀਂ ਦੱਸਣਾ ਜੇ ਆਪਾਂ।
ਜੀ ਜੀ
ਚਲੋ ਠੀਕ ਹੈ ਜੀ, ਨਹੀਂ ਦੱਸਦੇ।
ਬਹੁਤ ਗੁੱਡ ਹੈ, ਅਠਾਈ ਨੂੰ ਦੇਖੋ, ਬਹੁਤ ਮਜ਼ਾ ਆਊਗਾ। ਜਿਹੋ ਜਿਹਾ ਤੁਸੀਂ ਟ੍ਰੇਲਰ ਦੇਖਿਆ, ਉਦੋਂ ਕਿਤੇ ਜ਼ਿਆਦਾ ਵਧੀਆ ਫਿਲਮ
ਜੀ
ਫਿਲਮ ਉਸ ਤੋਂ ਬਹੁਤ ਉੱਤੇ ਹੈ ਜੀ।
ਹੈ। ਨਹੀਂ ਤਾਂ ਇਦਾਂ ਹੁੰਦਾ ਆਪਾਂ ਦੋ ਘੰਟੇ ਸਵਾ ਦੋ ਘੰਟੇ ਦੀ ਫਿਲਮ ਦੇ ਵਿੱਚੋਂ ਟ੍ਰੇਲਰ ਤਿੰਨ ਚਾਰ ਮਿੰਟ ਦਾ ਹੁੰਦਾ, ਪੰਜ ਮਿੰਟ ਦਾ, ਬਹੁਤ ਵਧੀਆ ਕੱਟ ਲੈਂਦੇ ਹਾਂ, ਉਹ 'ਚੋਂ ਵਧੀਆ ਵਧੀਆ ਪੀਸ ਲੈ ਕੇ ਪਾ ਲੈਂਦੇ ਹਾਂ, ਵਧੀਆ ਵਧੀਆ ਵਨ ਲਾਈਨਰਸ ਪਾ ਲੈਂਦੇ ਹਾਂ, ਹਸਾਉਣ ਦੀ ਕੋਸ਼ਿਸ਼ ਕਰਦੇ ਹਾਂ, ਰਵਾ ਵੀ ਦਿੰਦੇ ਹਾਂ, ਐਂਡ ਉਹ ਵੀ ਦਿਖਾਉਂਦੇ ਵੀ ਬਹੁਤ ਵੱਡੀ ਫਿਲਮ ਹੈ।
ਬਿਲਕੁਲ, ਹੂੰ ਹੂੰ ਸਾਰੇ ਰੰਗ ਦਿਖਾਉਂਦੇ ਹਾਂ ਜੋ ਸਾਡੀ ਜ਼ਿੰਦਗੀ 'ਚ ਵਾਪਰਦੇ ਨੇ।
ਹਾਂ ਹਾਂ, ਨਹੀਂ ਨਹੀਂ, ਪਰ ਇਹ ਫਿਲਮ ਉਹ ਹੈ ਵੀ ਜਿਹੜੀ ਟ੍ਰੇਲਰ ਤੋਂ ਵੀ ਬਹੁਤ ਜ਼ਿਆਦਾ ਖੂਬਸੂਰਤ ਹੈ, ਤੁਸੀਂ ਜਾ ਕੇ ਇੰਜੋਏ ਕਰੋਗੇ।
ਔਰ ਦੂਜਾ ਟਾਈਮ ਜਿਹੜਾ ਕੰਜ਼ਿਊਮ ਕੀਤਾ ਸੀ, ਉਹ ਸੀਕੁਐਂਸ ਸੀਗਾ ਜਿੱਥੇ ਹਰਿਆਣਵੀ ਤੇ ਪੰਜਾਬੀ ਫੈਮਿਲੀਜ਼ ਪਹਿਲੀ ਵਾਰੀ ਮਿਲਦੀ ਹੈ।
ਜੀ ਅਬ
ਹਾਂ
ਹਾਂਜੀ
ਮੁੰਡੇ ਦੀ ਫੈਮਿਲੀ ਕੁੜੀ ਦੇ ਘਰੇ ਜਾਂਦੀ ਹੈ,
ਹਾਂ ਬਿਲਕੁਲ ਬਿਲਕੁਲ, ਇੱਕ ਯੂਨੀਕ ਕਨਸੈਪਟ ਹੈ, ਕਿਉਂਕਿ ਹੁਣ ਤੱਕ ਆਪਾਂ ਦੇਖਦੇ ਹਾਂ ਭਾਰਤ ਤੇ ਪਾਕਿਸਤਾਨ ਤੇ ਹੀ ਫਿਲਮਾਂ ਬਣਦੀਆਂ ਆਈਆਂ ਨੇ, ਤੇ ਕਿ ਪਹਿਲਾ ਇੱਕ ਪੰਜਾਬੀ ਦੇ ਵਿੱਚ ਬਣਿਆ ਜਿਹਦੇ 'ਚ ਪੰਜਾਬੀ ਤੇ ਹਰਿਆਣਵੀਆਂ ਦਾ ਮੇਲ ਦਿਖਾਇਆ ਗਿਆ,
ਜੀ ਜੀ
ਉਹ ਵੀ ਬਾਰਡਰ ਦੇ ਨੇੜੇ ਹੈ, ਵੀ ਬਾਰਡਰ ਦੇ
ਜੀ ਜੀ
ਉਹ ਵੀ ਬਾਰਡਰ ਦੇ ਨੇੜੇ।
ਨੇੜੇ, ਅਸੀਂ ਇੱਧਰ ਨੂੰ ਹੋਲੇ, ਪਾਕਿਸਤਾਨ ਵੱਲ ਨੂੰ ਸਾਰੇ ਚਲੇ।
ਫਸਟ ਮੂਵੀ, ਫਸਟ ਹੌਲੀ ਹੌਲੀ ਜਿਵੇਂ ਜਿਵੇਂ ਹੁਣ ਹਰਿਆਣਾ ਕਵਰ ਕੀਤਾ ਜੀ, ਫਿਰ ਹੌਲੀ ਹੌਲੀ ਰਾਜਸਥਾਨ, ਫਿਰ ਹਿਮਾਚਲ, ਫਿਰ ਹੌਲੀ ਹੌਲੀ ਪਾਕਿਸਤਾਨ ਨੂੰ ਵੀ।
ਮਤਲਬ ਇਹ ਮਿੱਤਰਾਂ ਦੀ ਲਾਰੀ ਜਿਹੜੀ ਉਹ ਬੀਬਾ ਹੈ, ਤੇਰੇ ਕਰਕੇ ਚਲਦੀ ਰਹਿਣੀ ਹੈ।
ਬਿਲਕੁਲ, ਵਾਹਿ ਵਾਹਿਗੁਰੂ ਕਰਕੇ ਚੱਲਦੀ ਜੀ।
ਜੀ
ਬਾਲੀਵੁੱਡ ਨੂੰ ਹੋਰ ਵੱਡਾ ਕਰਨਾ ਜੀ ਅਸੀਂ, ਔਰ ਕਿਤੇ ਨਾ ਕਿਤੇ ਫਿਲਮ ਹੈ ਜਿਹੜੀ, ਬਾਕੀ ਦੇਖੋ ਪ੍ਰਮਾਤਮਾ ਕਰੇ।
ਜੀ ਜੀ ਬਿਲਕੁਲ ਬਿਲਕੁਲ। ਹਾਂਜੀ, ਨਹੀਂ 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 ਬਿਲਕੁਲ, ਸਾਡੀਆਂ ਸ਼ੁਭੇਛਾਵਾਂ ਤੁਹਾਡੇ ਨਾਲ ਨੇ ਜੀ।
ਹਾਂਜੀ, thank you ਜੀ, thank you.
ਬੀਨੂ ਜੀ, ਦੱਸੋ ਕਿ ਅਸੀਂ ਜਦੋਂ ਵਿਆਹਾਂ ਵਿੱਚ ਨਾਰਮਲੀ ਵਿਆਹ ਹੁੰਦੇ ਨੇ ਤੇ ਸਾਰੇ ਕੈਰੈਕਟਰਸ ਹੁੰਦੇ ਨੇ, ਕੁਝ ਵਿਆਹਾਂ ਵਿੱਚ ਕੜਮੱਸ ਪਾਉਣ ਵਾਲੇ, ਭੜਥੂ ਪਾਉਣ ਵਾਲੇ ਹੁੰਦੇ, ਜਿਵੇਂ ਜੀਜਾ ਜਾਂ ਫੁੱਫੜ ਟਾਈਪ, ਤੁਹਾਡੇ ਵਿਆਹ ਦੇ ਵਿੱਚ ਵੀ ਇਦਾਂ ਦਾ ਕੁਝ ਹੋਇਆ?
ਜੀ ਜੇ ਫੁੱਫੜ ਸਾਰੇ ਹੁੰਦੇ ਇਹ ਚ ਇਹ ਚ ਹਾਂ, ਇਹ ਚ ਸਾਰਾ ਭੜਥੂ ਹੀ ਹੈ ਜੀ ਸਾਰਾ ਸਾਰਾ ਸ਼ੁਰੂ ਤੋਂ। ਜਦੋਂ ਤੁਸੀਂ ਫਿਲਮ ਦਾ ਪਹਿਲਾ ਸੀਨ ਦੇਖੋਗੇ, ਉਦੋਂ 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 ਹੀ ਕਲੇਸ਼ ਪੈ ਜਾਂਦਾ ਜੀ ਸਾਰੀ। ਆਪਣੇ ਉਹ ਤਾਂ ਵਿਆਹ 'ਚ ਹੀ ਹੁੰਦੇ ਨੇ, ਸਾਡੇ ਤਾਂ ਵਿਆਹ ਤੋਂ ਬਿਨਾਂ ਸਾਰੀ ਫੈਮਿਲੀ 'ਚ ਘੜਮੱਸ ਪਾ ਰੱਖਿਆ ਜੀ ਸਾਰੇ ਦਾ, ਟੋਟਲੀ ਡਿਫਰੈਂਟ।
ਇਹਨਾਂ ਦੇ ਚਾਚੇ ਦੇ ਮੁੰਡੇ ਨੇ
ਸਾਡੇ ਚਾਚੇ ਦੇ ਮੁੰਡੇ ਨੇ ਜਿਹੜਾ ਆਪਣਾ ਰਣਜੀਤ ਬਾਬਾ ਜੀ, ਉਹਨੇ ਕੰਮ ਹੀ ਇਹ ਕੀਤਾ ਜੀ,
ਜੀ,
ਆਹੀ ਕੀਤਾ
ਸਾਰੀ
ਸਰਬਾਲਾ ਬਣ ਕੇ।
ਜੀ।
ਸਰਬਾਲਾ ਬਣਿਆ ਜੀ। ਤੁਸੀਂ ਐਂ ਲਾ ਲਓ ਸਾਰੀ ਫਿਲਮ 'ਚ ਕੰਮ ਹੀ ਉਹਨੇ ਆਹ ਕੀਤਾ ਜੀ। ਸਾਡੇ ਘਰੇ ਕੁੜੀ ਵਾਲੇ ਦੇਖਣ ਆਉਂਦੇ ਨੇ, ਮੈਨੂੰ ਬਹੁਤ ਰਿਸ਼ਤੇ ਆਉਂਦੇ ਸੀ ਪਹਿਲਾਂ, ਸਾਡੇ ਘਰ ਤੱਕ ਪਹੁੰਚਣ ਹੀ ਨਹੀਂ ਦਿੰਦਾ, ਬਾਈਪਾਸ ਹੀ ਮੋੜ ਦਿੰਦਾ, ਕਹਿੰਦਾ ਇਹਨਾਂ ਦੇ ਵਿਆਹ ਕਰਨਾ ਤੁਸੀਂ ਛੱਡੋ ਪਰਾਂ, ਹੈ ਨਾ, ਇਦਾਂ ਦਾ ਇਦਾਂ ਦਾ।
ਜੀ ਜੀ ਹਾਂ ਬਿਲਕੁਲ। ਹਾਂ, ਅਸੀਂ ਟ੍ਰੇਲਰ ਦੇ ਵਿੱਚ ਦੇਖਿਆ ਜਦੋਂ ਉਹ ਕਹਿੰਦੇ ਕਿ ਹੁਣ ਕਿਹਦੇ ਨਾਲ ਵਿਆਹ ਕਰਨਾ, ਤੇ ਅੱਗੋਂ ਭੱਲਾ ਜੀ ਕਹਿੰਦੇ ਨੇ ਉਹ ਕੋਈ ਮੋਗਲੀ ਹੈ ਜਿਹਦੇ ਨਾਲ ਵਿਆਹ ਕਰਨਾ।
ਹਾਂਜੀ ਹਾਂ ਹਾਂ, ਕਹਿੰਦਾ ਚਾਚਾ ਹੁਣ ਕਿਹੜੇ ਜਾਨਵਰ ਨਾਲ ਵਿਆਹ ਕਰਨ ਚੱਲੇ ਜੇ?
ਜੀ
ਕਹਿੰਦਾ ਬਾਲੀ ਵਾਰੀ ਵਿਆਹ ਜਾਨਵਰਾਂ ਨਾਲ ਵਿਆਹ ਕਰਨ ਨੂੰ ਮੋਬਲੀ ਹੈ ਇਹ, ਹੈ ਨਾ, ਉਹ ਡਿਫਰੈਂਟ ਹੈ।
ਹਾਂ ਬਿਲਕੁਲ। ਕਵਿਤਾ ਜੀ, ਤੁਸੀਂ ਆਪਣੇ ਡਾਇਲੌਗ ਤਾਂ ਤੁਸੀਂ ਬਹੁਤ ਬੋਲੇ ਹਨਾ, ਤੁਸੀਂ ਹੁਣ ਬਿਨੂ ਜੀ ਦਾ ਇੱਕ ਡਾਇਲੌਗ ਸਾਨੂੰ ਬੋਲ ਕੇ ਸੁਣਾਓ ਫਿਲਮ ਦੇ ਵਿੱਚ।
एक्चुअली हाँ, तुम बताओ कौन सा बोलूं?
ਚੱਲ ਚੱਲ ਉੱਠ, ਕਹਿੰਦਾ ਇਹ ਤਾਂ ਲੇਡੀ ਸੀਟ ਹੈ। ਕਹਿੰਦਾ ਲਿਖਿਆ ਤਾਂ ਹੋਇਆ ਨਹੀਂ। ਕਹਿੰਦਾ ਨਹੀਂ, ਪਹਿਲਾਂ ਲਿਖਿਆ ਸੀ, ਮਿਟ ਗਿਆ, ਚੱਲ ਉੱਠ।
ਨਹੀਂ, ਆ ਤਾਂ ਕਵਿਤਾ ਜੀ ਕੋਲ ਸੁਣਨਾ, ਹੁਣ ਚੇਂਜ ਕਰਕੇ ਸੁਣਾਓ।
हम्म नहीं नहीं नहीं, मैं बताती हूँ।
ਕਹਿੰਦਾ ਹੈਲੋ, ਕਹਿੰਦਾ ਉੱਠੋ।
एक जो हमारा अ, बड़ा अच्छा क्यूट सा बस का सीन था कि मैं बैठी हूँ और अ, बीनू जी जो है मेरे से बात करने की कोशिश कर रहे हैं।
ਜੀ।
बड़ा अच्छा ये हैरी जी ने ना एक कंपोज किया था कि मैं आगे देख रही हूँ और ये मुझे देखे जा रहे हैं, तो जैसी मेरी नज़र पड़ती है तो ये पकड़े जाते हैं, तो ये फट से कुछ ना कुछ बात स्टार्ट करते हैं। तो
एक्चुअली इन्होंने नोटिस कर लिया था कि she is a teacher, वो पहले देख लिया था, फिर भी स्टार्ट करते हैं कैसे करनी है।
हाँ
तो मैं आपके डायलॉग बोलती हूँ, आप मेरे डायलॉग बोलो तो मज़ा आएगा, है ना?
हाँ, बिल्कुल बिल्कुल बिल्कुल, ज़्यादा मज़ा आएगा।
हाँ, तो मैं लड़का हूँ।
ਮੇਰੇ ਐਗਜ਼ੈਕਟਲੀ ਹੁਣ ਯਾਦ ਨਹੀਂ ਉਹ ਵਾਲਾ, ਪਰ ਫਿਰ ਵੀ we are
<laughs>
ਕੋਈ ਗੱਲ ਨਹੀਂ,
कोई नहीं, हाँ
we are trying we are trying
ਕੋਈ ਗੱਲ ਨਹੀਂ।
हाँ, we'll
actually.
I will help.
try. तो आप, मैं, हाँ, अब आप बाहर देखो।
हाँ,
ਤੁਸੀਂ ਇ- ਇਸੀ ਕਾਲਜ ਪੜ੍ਹਦੇ ਹੋ?
स्कूल से और वो भी पांचवीं तक, और पांचवीं के तो लागू कोई ना।
ਪ੍ਰਿੰਸੀਪਲ, ਪ੍ਰਿੰਸੀਪਲ, ਤੁਸੀਂ ਪ੍ਰਿੰਸੀਪਲ ਹੋ ਸਕੂਲ ਚ?
ਹੁਣ ਮੇਰੇ ਯਾਦ ਨਹੀਂ ਮੈਂ ਕੀ ਕਿਹਾ ਸੀ।
Principal ਹੋਣੇ,
ਟੀਚਰ?
ਟੀਚਰ, ਟੀਚਰਸ ਹੈ।
ਟੀਚਰ, ਟੀਚਰਸ हैं, ਟੀਚਰਸ।
ਉਹ ਹਾਂ ਜੀ, ਨਹੀਂ, ਬੜੀਆ, ਟੀਚਰ ਦੀ ਜੌਬ ਤਾਂ ਬੜੀ ਬੜੀਆ ਹੁੰਦੀ ਹੈ। ਪ੍ਰਿੰਸੀਪਲ ਨੂੰ ਤਾਂ ਸਭ ਗਾਲੀਆਂ ਕੱਢਦੇ ਨੇ।
ਗਾਲਾਂ ਹੀ ਪੈਂਦੀਆਂ ਪ੍ਰਿੰਸੀਪਲ।
ਹਾਂਜੀ,
अ, अ, तो कितने बालक?
Very good, very good.
ਪਰ ਵਧੀਆ ਸੀਗਾ,
मुझे याद है, देखो इनके
ਕੀ ਬਾਤ ਹੈ,
ਗੁੱਡ ਥਾ, ਗੁੱਡ ਥਾ।
डायलॉग।
ਕੀ ਬਾਤ ਹੈ, ਕੀ ਬਾਤ ਹੈ। ਈਜ਼ੀ, ਈਜ਼ੀ, ਬਹੁਤ ਬਹੁਤ ਵਧੀਆ ਸੀਨ ਹੈ ਜੀ, ਬਹੁਤ ਵਧੀਆ ਸੀਨ ਹੈ।
ਸਾਰੀ ਫਿਲਮ ਦੀ ਜਿਹੜੀ ਸ਼ੂਟਿੰਗ ਹੈ ਉਹ ਇੱਥੇ ਪੰਜਾਬ ਦੇ ਵਿੱਚ ਹੀ,
ਹਰਿਆਣਾ ਜੀ,
ਪੰਜਾਬ,
ਸਾਰੀ ਹਰਿਆਣਾ,
ਪੰਜਾਬ ਹਰਿਆਣਾ
ਹਰਿਆਣਾ, ਹਾਂ
ਪੰਜਾਬ ਤੇ ਹਰਿਆਣਾ ਬਾਰਡਰ ਤੇ ਕੀਤੀ ਗਈ ਹੈ
ਜੀ।
ਹਾਂਜੀ, ਨੈਚੁਰਲ ਲੋਕੇਸ਼ਨਸ ਤੇ ਲੈ ਕੇ ਗਏ ਐ, ਨਹੀਂ ਕਿ ਚਲੋ ਚੀਟ ਕਰ ਲਓ, ਹਰਿਆਣਾ ਵੀ ਇੱਥੇ ਕਰ ਲਓ, ਪੈ ਨਹੀਂ ਜੀ ਕੀਤਾ।
ਸਾਰੀ। ਹਾਂ, ਨਹੀਂ ਬਿਲਕੁਲ, ਕਿਉਂਕਿ ਹੁਣ ਇੱਕ ਟ੍ਰੈਂਡ ਜਿਹਾ ਚੱਲ ਪਿਆ ਕਿ ਫਿਲਮ ਦੀ ਅੱਧੀ ਸ਼ੂਟਿੰਗ ਇੱਥੇ ਤੇ ਕੁਝ ਕੈਨੇਡਾ, ਕੁਝ ਐਦਾਂ, ਮਤਲਬ ਅਲੱਗ-ਅਲੱਗ ਜਗ੍ਹਾ ਤੇ ਜਾ
ਨਹੀਂ ਸਾਡੀ
ਹਾਂ, ਨਹੀਂ, ਸਾਡੀ ਜਿਵੇਂ
ਕੇ ਹੁੰਦੀ ਹੈ ਸਾਰੀ।
ਨਹੀਂ।
ਰਿਕੁਆਇਰਮੈਂਟ ਸੀਗੀ, ਹਰਿਆਣੇ ਦਾ ਜਿਹੜਾ ਪੋਰਸ਼ਨ ਸੀ ਉਹ ਸਾਰਾ ਹੀ ਹਰਿਆਣੇ 'ਚ ਕੀਤਾ ਗਿਆ, ਜਿਹੜਾ ਪੰਜਾਬ ਵਾਲਾ ਸੀ ਉਹ ਪਟਿਆਲੇ ਦੇ ਨੇੜੇ ਤੇੜੇ ਇਸ ਸਾਈਡ ਕੀਤਾ ਜੀ ਉਹ।
ਜੀ ਜੀ, ਸਾਰੀ ਸ਼ੂਟਿੰਗ ਉੱਥੇ ਕੀਤੀ ਹੈ।
ਹਾਂਜੀ,
ਹੁਣ ਆਪਾਂ ਇੱਕ ਗੇਮ ਖੇਲਦੇ ਹਾਂ, ਠੀਕ ਹੈ?
ਚਲੋ ਆਓ ਚਲੀਏ।
ओके जी।
ਨਹੀਂ, ਇੱਥੇ ਬੈਠ ਕੇ ਖੇਲਣੀ ਅਸੀਂ,
ਅੱਛਾ,
ਇੱਥੇ ਖੇਡਣੀ।
ਅਸੀਂ ਇੱਥੇ ਬੈਠ ਕੇ
ਹਾਂ,
ਤੁਸੀਂ ਸਾਡੇ ਨਾਲ ਗੇਮ ਹੀ ਨਾ ਖੇਡ ਜਿਓ ਕਿਤੇ ਹੁਣ।
ਖੇਲਣੀ ਹੈ। ਹਾਂ, ਨਹੀਂ, ਅਸੀਂ ਤੁਹਾਡੇ ਨਾਲ ਕਿੱਥੇ ਗੇਮ ਖੇਲਣੀ ਹੈ, ਸਾਨੂੰ ਤਾਂ ਪਤਾ ਹੀ ਨਹੀਂ ਤੁਸੀਂ ਕਿਹੜੀਆਂ ਕਿਹੜੀਆਂ ਗੇਮਾਂ ਖੇਡਦੇ ਰਹਿੰਦੇ ਹੋ।
ਜੀ ਜੀ
ਵੇਖ ਬਰਾਤਾਂ ਚੱਲੀਆਂ, ਠੀਕ ਹੈ?
ਜੀ ਜੀ।
ਤਿੰਨ ਵਰਡ ਨੇ। ਵੇਖ ਬਰਾਤਾਂ ਚੱਲੀਆਂ ਬੋਲ ਕੇ ਉਸ ਤੋਂ ਬਾਅਦ ਤੁਸੀਂ ਸ਼ੁਰੂ ਕਰੋਗੇ, ਤੁਸੀਂ ਬੋਲੋਗੇ ਵੇਖ, ਫਿਰ ਉਹ ਕੰਟੀਨਿਊ ਕਰਨਗੇ ਬਰਾਤਾਂ ਚੱਲੀਆਂ, ਜਿੱਥੇ ਖਤਮ ਹੋਇਆ ਤੁਸੀਂ ਨਾਲ ਕਰੋਗੇ ਵੇਖ,
ਅੱਛਾ ਜੀ, ਹਾਂਜੀ, ਵੇਖ, ਹਾਂਜੀ, ਸਮਝ ਸਮਝ ਸਮਝ।
अच्छा,
ਚਲੋ ਚਲੋ ਚਲੋ।
ਠੀਕ ਹੈ? ਇਹ ਤੁਸੀਂ ਐਦਾਂ ਹੀ ਸ਼ੁਰੂ ਕਰੋਗੇ।
ठीक है।
ਚਲੋ ਜੀ,
ਵੇਖ
ਬਰਾਤਾਂ,
ਚਲੀਆਂ ਵੇਖ,
ਵੇਖ
ਬਰਾਤਾਂ।
ਮੈਂ ਕਰਨਾ ਸੀ ਉੱਥੇ ਜਿਹੜਾ ਚੱਲੀਏ, ਜਿਹੜਾ
ਚੱਲੀਆਂ।
ਹੁਣ ਉਹਨਾਂ ਨੇ ਉਹੀ ਵੇਖ ਕਹੂਗਾ।
ਜੋ ਜਿਹੜਾ ਚੱਲੀਏ ਕਹੂਗਾ ਉਹੀ ਵੇਖ ਕਹੂਗਾ। ਹਾਂ, ਚਲੋ ਚਲੋ ਚਲੋ, ਸ਼ੁਰੂ ਕਰੋ, ਚਲੋ
ਅੱਛਾ ਅੱਛਾ,
अच्छा, ठीक है।
ਸ਼ੁਰੂ।
ਚਲੋ ਸਟਾਰਟ ਹੈ ਨਾ।
ਹਾਂਜੀ,
ਵੇਖ
ਬਰਾਤਾਂ, ਬਰਾਤਾਂ,
ਚੱਲੀਆਂ ਵੇਖ,
ਚੱਲੀਆਂ, ਵੇਖ
ਬਰਾਤਾਂ, ਬਰਾਤਾਂ,
ਚੱਲੀਆਂ ਵੇਖ। ਇਹ ਤਾਂ ਫਿਰ ਸੇਮ ਹੋਈ
ਚੱਲੀਆਂ, ਵੇਖ।
ਬਰਾਤਾਂ।
ਆਣਾ।
ਨਹੀਂ, ਇਹ ਪਤਾ ਕੀ ਸੀਗਾ, ਇਧਰੋਂ ਦੀ ਐਦਾਂ ਜਾਣਾ।
ਇਦਾਂ ਇਦਾਂ ਰੋਟੇਸ਼ਨ ਕਰ, ਇਹ ਕਹਿੰਦੇ
ਹਾਂਜੀ,
ओ
ਰੋਟੇਸ਼ਨ ਇਦਾਂ ਹੋਣਾ,
ਐਦਾਂ ਚੱਲੀਏ, ਐਦਾਂ ਚੱਲੋ, ਐਦਾਂ ਘੁੰਮੋ,
अच्छा, रोटेट क्लॉकवाइज।
ਓਕੇ ਓਕੇ,
ਰੋਟੇਟ ਇਦਾਂ ਕਰਨਾ।
ਹਾਂ,
ਚਲੋ ਜੀ,
चलिए फिर से ਸਰ, ਐਕਸ਼ਨ,
ਰੋਟੇਟ ਕਰੋ।
ਵੇਖ,
ਹਾਂ ਬਿਲਕੁਲ, ਇਹਨਾਂ ਨੂੰ ਵੀ ਮੌਕਾ ਦੂਜੇ
ਇਹ ਐਕਸ਼ਨ।
ਐਕਸ਼ਨ,
ਨੂੰ ਮਿਲਣਾ ਚਾਹੀਦਾ।
ਐਕਸ਼ਨ।
ਵੇਖ
ਬਰਾਤਾਂ
ਚਲੀਆਂ ਵੇਖ,
ਬਰਾਤਾਂ,
ਚੱਲੀਆਂ।
ਵੇਖ, ਚਲੀਆਂ।
ਬਰਾਤਾਂ।
ਗਲਤ ਹੋ ਗਿਆ। ਦੇਖਿਆ, ਹੁਣ ਮੇਰੀ ਡਾਇਰੈਕਸ਼ਨ 'ਚ ਤੁਸੀਂ ਸਾਰਿਆਂ ਨੇ ਹੀ ਗਲਤ ਕਰ ਦਿੱਤਾ।
ਨਹੀਂ ਨਹੀਂ, ਅਸੀਂ ਤੁਹਾਡੀ ਡਾਇਰੈਕਸ਼ਨ 'ਚ ਅਸੀਂ ਫੇਲ ਹਾਂ ਜੀ।
हाँ जी,
ਸੀ, ਦੇਖੋ, ਅਹ, ਆਪਣੇ ਦਰਸ਼ਕਾਂ ਨੂੰ ਮੈਂ ਜ਼ਰੂਰ ਦੱਸਣਾ ਚਾਹਾਂਗੀ ਕਿ ਦੇਖੋ, ਕਿੰਨੀ ਵਾਰੀ ਕਹਿ ਚੁੱਕੇ ਨੇ ਵੇਖ ਬਰਾਤਾਂ ਚੱਲੀਆਂ, ਵੇਖ ਬਰਾਤਾਂ ਚੱਲੀਆਂ। ਹੁਣ ਇਹ ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਹੁਣ ਇਹਨਾਂ ਦੀਆਂ ਬਰਾਤਾਂ ਨੂੰ ਦੇਖਣ ਜਾਣਾ ਹੈ। ਉਹ ਇੰਨੀ ਵਾਰੀ ਕਹਿ ਕਹਿ ਕੇ ਉਹਨਾਂ ਨੇ ਗਲਤ ਵੀ ਕਹਿ ਦਿੱਤਾ ਕਿ ਵੇਖ ਬਰਾਤਾਂ ਚੱਲੀਆਂ, ਵੇਖ ਵੇਖ ਵੇਖ। ਤੇ ਇਹ ਹੁਣ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਮੂਵੀ ਨੂੰ ਦੇਖਣ ਜਾਓ। ਮੈਂ ਤਾਂ ਜ਼ਰੂਰ ਜਾਵਾਂਗੀ ਫਰਸਟ ਡੇ ਫਰਸਟ ਸ਼ੋ, ਤੇ ਤੁਹਾਡਾ ਵੀ ਜਾਣਾ ਜ਼ਰੂਰ ਬਣਦਾ। ਤੇ ਅ, ਤੁਸੀਂ ਸਾਰੇ ਸਾਡੇ ਸਟੂਡੀਓ ਦੇ ਵਿੱਚ ਆਏ, ਸਾਡੇ ਦਰਸ਼ਕਾਂ ਨਾਲ ਇੰਨੀਆਂ ਗੱਲਾਂ ਸਾਂਝੀਆਂ ਕੀਤੀਆਂ, ਆਪਣੀ ਫਿਲਮ ਦੇ ਬਾਰੇ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
Thank you
ਤੁਹਾਡਾ ਵੀ ਜੀ
thank you
so much
thank you, Sat Sri
ji,
Harpreet ji, thank you and God
Akal.
thank you.
bless you all, love you, thank you. Waheguru ਆਪ ਸਭ ਨੂੰ ਚੜ੍ਹਦੀਆਂ ਕਲਾ ਚ ਰੱਖਣ। Thank you ਜੀ, thank you so
Sat Shri
Thank you ਜੀ, ਸਤਿ Sri
much, thank you, ਸਤਿ
Akal.
ਅਕਾਲ ਜੀ।
ਸ਼੍ਰੀ ਅਕਾਲ। Thank you ਜੀ, thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਹਾਨੂੰ ਸਾਰਿਆਂ ਨੂੰ ਅਸੀਂ ਇੰਟਰਵਿਊ ਦਿਖਾਈ ਹੈ ਜੀ ਆਪਦੀ ਇਹ।